ਦਸ ਵੱਜ ਕੇ 28 ਮਿੰਟ ਹੋ ਗਏ ਆ ਤੇ ਅਸੀਂ ਲੱਗੇ ਹਾਂ ਆਪਣਾ ਨਵਾਂ ਬਲੌਗ ਸ਼ੁਰੂ ਕਰਨ। ਹਾਂਜੀ
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ HP NANDRA VLOGS 'ਚ। ਜੀ ਸਟਾਰਟ ਕਰਦੇ ਹਾਂ ਬਲੌਗ।
ਹਾਂ ਤੇ ਲੈ ਨਹੀਂ ਨਹੀਂ ਉਹ ਤਾਂ ਮੈਂ ਵੈਸੇ ਦੇਖਦਾ ਸੀ ਮੈਂ ਦੇਖਦਾ ਪਿਆ ਸੀਗਾ ਵੀ ਚਲੋ ਸਟਾਰਟ ਕਰਦੇ ਆ ਜੀ ਵਲੌਗ ਤੇ ਲੱਗੇ ਆ ਸਵੇਰ ਦਾ ਕਰਨ ਨਾਸ਼ਤਾ।
ਬੜੀ ਗੌਰ ਨਾਲ ਦੇਖਦੇ ਆ। ਹੋਰ ਕੀ
ਤੇ ਨਾਲ ਦੇਖ ਰਹੇ ਆ ਟੀਵੀ ਮਾੜਾ ਮੋਟਾ ਇਹੀ ਟਾਈਮ ਹੁੰਦਾ ਆ ਨਾਸ਼ਤਾ ਕਰਦੇ ਕਰਦੇ ਨਾਲ ਟੀਵੀ ਦੇਖਣਾ। ਮੰਮੀ ਆਏ ਨਹੀਂ?
ਮੰਮੀ ਆਣ ਲੱਗੇ ਬਸ ਮੰਮੀ ਕਹਿੰਦੇ ਸਾਗ ਸਮਾਨ ਲੱਗੇ ਆ
ਪਲੇਨ ਪਰੌਂਠੀਆਂ ਕਾਹਦੇ ਨਾਲ ਆ?
ਕੀ ਹੈ ਖਾਣਾ ਕੀ ਹੈ
ਘੀਏ ਨਾਲ ਓਕੇ ਘੀਆ ਖਾਵਾਂਗੇ ਜ਼ਰੂਰ ਖਾਵਾਂਗੇ।
ਨਾ ਖਾਓ ਫਿਰ।
ਛੇਕ ਆ ਗਈ ਯਾਰ।
ਮੰਮੀ ਇੱਥੇ ਰੱਖ ਲਓ। ਅੱਛਾ ਇੱਕ ਮਾਰ ਲਓ। ਉੱਤੇ ਪਾ ਦੋ।
ਕੈਮਰਾ ਵੀ ਹਿੱਲ ਗਿਆ ਹੁਣ। ਹਾਂ ਚਲੋ।
ਬੜੀ ਹੈ ਨਹੀਂ ਬੜੀ ਆ ਕਰਿਓ ਪਰੇ ਨੂੰ ਪਰੇ ਨੂੰ ਕਰੋ
ਹੈਂ ਦੇ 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 ਰੱਖ ਦੇ ਉੱਪਰ ਹੀ ਰੱਖ ਦੇ ਭਾਵੇਂ। ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਤੇ ਫਿਰ ਟਾਈਮ ਨਾਲ ਸ਼ੁਰੂ ਬਲੌਗ ਕਰ ਦੇਣ ਲੱਗਾ ਆ ਕਿਉਂਕਿ ਇਹ ਬਹੁਤ ਲੇਟ ਕਰਦੇ 1 ਵਜੇ ਤੋਂ ਪਹਿਲਾਂ ਬਲੌਗ ਨਹੀਂ ਸ਼ੁਰੂ ਕਰਦੇ ਹੈਗੇ ਫਿਰ।
ਟਾਈਮ ਨਹੀਂ ਲੱਗਦਾ
ਚਲੋ ਮਿਲਦੇ ਆ ਜੀ ਅੱਗੇ ਫਿਰ ਬਾਅਦ ਵਿੱਚ ਦੇਖਦੇ ਹਾਂ ਅੱਜ ਕੀ ਹੁੰਦਾ।
ਲਓ ਜੀ ਇੱਧਰ ਰੱਖ ਦਿੱਤੀ ਆ ਦਾਲ ਦਾਲ ਅੱਜ ਬਣਾਉਂਗੀ ਮੂੰਗੀ ਦੀ। ਤੇ ਇੱਧਰ ਸਾਡੇ ਹੋ ਗਈਆਂ ਆ ਸਫਾਈਆਂ ਕਰਕੇ ਆਂਟੀ ਸਫਾਈ ਵਾਲੀ ਮੰਮੀ ਲੱਗੇ ਆ ਪਾਠ ਕਰਨ। ਤੇ ਅਸੀਂ ਆਪਣਾ ਕੰਮ ਕੁਮ ਕਰ ਲਈਏ ਫਿਰ। ਇੱਧਰ ਹਾਲੇ ਚੱਦਰ ਚੁੱਦਰ ਝਾੜ ਕੇ ਤੇ ਇੱਧਰ ਸੀ ਲਈਏ ਆਪਣਾ ਥੋੜਾ ਬਹੁਤਾ ਬਾਕੀ ਦੇਖਦੇ ਆ। ਨਾਲੇ ਗੁੰਨ ਲਈਏ ਆਟਾ। ਪਰਾਤ ਧੋ ਲਈ ਆ ਤੇ ਨਾਲੇ ਗੁੰਨੂਗੀ ਆਟਾ। ਚਲੋ ਫਿਰ ਮਿਲਦੇ ਆ।
ਲੋ ਜੀ ਸਵਾ ਇੱਕ ਹੋ ਗਿਆ ਆਪਾਂ ਗਏ ਘਰੇ। ਤੇ ਮੰਮੀ ਕਰ ਰਹੇ ਪਾਠ ਰੋਜ਼ ਦੀ ਤਰ੍ਹਾਂ। ਇੱਧਰ ਰੋਜ਼ ਦੀ ਤਰ੍ਹਾਂ ਰਸੋਈ 'ਚ। ਕੀ ਬਣਾ ਰਹੇ ਹੋ?
ਮੂੰਗੀ ਦਾਲ ਇੱਧਰ ਲੱਗੀ ਤੜਕਾ ਲਾਉਣ ਆਟਾ ਹਾਂ ਹਾਂ ਆ ਨਿੰਬੂ ਦਾ ਅਚਾਰ ਵੀ ਆ।
ਮੂੰਗੀ ਦੀ ਦਾਲ ਉਹ ਪ- ਅੱਛਾ ਪਕੌੜੇ ਪਏ ਹੋਣੇ ਉਹਦੇ ਕੱਲ ਵਾਲੇ? ਹਾਂ ਨਹੀਂ ਨਹੀਂ ਪਕੌੜਿਆਂ ਨਾਲ ਖਾਵਾਂਗੇ ਫਿਰ ਨਿੰਬੂ ਹਾਂ।
ਖਾ ਲਿਓ ਤੇ ਨਾਲ ਉਹ ਆਟਾ ਉਟਾ ਗੁੰਨ ਲਿਆ ਮੈਂ ਸਾਰਾ
ਹਰਮਨ ਗਿਆ ਬੈਂਕ ਗਿਆ ਕਹਿੰਦਾ ਮੈਂ ਆਪਣਾ ਬੈਂਕ ਅਕਾਊਂਟ ਖੁਲਾ ਗਿਆ ਵਾਂ। ਤੇ ਫੋਨ ਆਇਆ ਸੀਗਾ ਤੇਰੀ ਡੇਟ ਆਫ ਬਰਥ ਪੁੱਛਦਾ ਕਹਿੰਦਾ ਮੰਮਾ ਦੀ ਡੇਟ ਆਫ ਬਰਥ ਕੀ ਆ? ਮੈਂ ਕਿਹਾ ਤੈਨੂੰ ਪਤਾ ਨਹੀਂ ਹੈਗਾ।
ਹੂੰ
ਕਰਦਾ ਤਾਂ ਹੁੰਦਾ ਦਸ ਜਿਹੜੀ ਉਹ ਕਰਦਾ ਹੁੰਦਾ ਉਹਦੇ ਵਿੱਚ ਕੋਡ ਭਰਦਾ ਹੁੰਦਾ ਮੈਂ ਕਿਹਾ ਉਹ ਉਹੀ ਆ ਕਹਿੰਦਾ ਅੱਛਾ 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 ਠੀਕ ਆ।
ਹੂੰ ਹੂੰ ਹੂੰ
ਚਲੋ ਹੋਰ ਤੇ ਮੌਸਮ ਥੋੜਾ ਜਿਹਾ ਹੈਗਾ ਆ।
ਸਹੀ ਆ ਗਰਮ ਆ ਹੂੰ ਜੇ ਗਰਮੀ ਹੋਈ ਫੇਰ ਚੱਲਾਂਗੇ ਨਹੀਂ ਤਾਂ ਫਿਰ ਸਕੂਟੀ ਤੇ ਜਾ ਆਇਓ ਹੋਰ ਕੀ ਜਾਣੀ ਕਿ ਨਾ ਮੇਰਾ ਅੱਜ ਤਿਆਰ ਆ ਬਸ ਫੁਲਕੇ ਰਹਿ ਜਾਣੇ ਲਾਹਣ ਵਾਲੇ।
ਹਾਂ ਠੀਕ ਠਾਕ ਠੀਕ ਠਾਕ ਜਿਹਾ ਹੀ ਆ। ਦੇਖਦੇ ਆ ਥੋੜੀ ਦੇਰ ਤੱਕ ਜੇ ਤਾਂ ਹੋਈ ਗਰਮੀ। ਫਿਰ ਆਪਾਂ ਚੱਲਾ ਗੱਡੀ 'ਚ ਨਹੀਂ ਤੇ ਫਿਰ ਮੈਂ ਸਕੂਟੀ ਜਾ ਕੇ ਲੈ ਆਣਾ ਈ। ਹੋਰ ਹੋਰ ਸਕੂਟੀ ਜਾ ਕੇ ਲੈ ਆਣਾ ਮੈਂ। ਚਲੋ ਚਲੋ ਉਹਨੇ ਵੀ ਆ ਜਾਣਾ ਅੰਦਰ ਨੂੰ। ਚਲ ਠੀਕ।
ਓਕੇ
ਏਸੀ ਲਾਤਾ?
ਲਓ ਜੀ। ਤੜਕਾ।
ਲਓ ਜੀ ਇਹ ਸਾਡਾ ਇੱਧਰ ਟਮਾਟਰ ਕਰ ਲਿਆ ਆ ਗ੍ਰੈਂਡ। ਦਾਲ ਵੀ ਹੋ ਗਈ ਆ ਤੇ ਲਾ ਲਈਏ ਤੜਕਾ ਛੜਕਾ ਤੇ ਲਾਵਾਂਗੇ ਰੋਟੀ। ਚਲੋ ਜੀ ਦਿਖਾਲਦੇ ਆ ਮੈਂ ਤੁਹਾਨੂੰ ਤੜਕਾ ਲਾ ਕੇ। ਚਲੋ ਮਿਲਦੇ ਆ।
ਲਓ ਜੀ ਡੇਢ ਵੱਜ ਗਿਆ ਤੇ ਮੰਮੀ ਆਏ ਸੀਗੇ ਮੈਨੂੰ ਪੁੱਛਣ ਵੀ ਚਾਹ ਪੀਣੀ ਆ। ਮੈਂ ਕਿਹਾ ਵੀ ਨਹੀਂ ਪੀਣੀ ਚਾਹ ਮੈਂ ਤੇ ਤੁਸੀਂ ਲੱਗੇ ਚਾਹ ਬਣਾਉਣ ਹੁਣ। ਤੁਸੀਂ ਪੀਓ ਜੀ ਬਣਾ ਕੇ ਮੈਂ ਤਾਂ ਨਹੀਂ ਪੀਣੀ ਹੈਗੀ।
ਅੱਛਾ ਤੁਸੀਂ ਪੀਣਾ
ਨਾ ਪੀਓ ਜ਼ਬਰਦਸਤੀ ਕਰਦੇ ਆ ਦੱਸੋ।
ਮੈਂ ਤੈਨੂੰ ਕਦੋਂ ਕਿਹਾ ਤੂੰ ਜ਼ਬਰਦਸਤੀ ਕਰਦੇ ਆ?
ਨਹੀਂ ਪੀਣੀ ਨਹੀਂ ਪੀਣੀ।
ਆ ਮੈਂ ਨਹੀਂ ਪੀਣੀ ਹੈਗੀ ਵੀ ਨਹੀਂ ਪੀਣੀ ਮੈਂ ਵੀ।
ਤੁਸੀਂ ਕੀ ਪੀਣਾ ਵੇ
ਕੁਛ ਨਹੀਂ ਖਾਣਾ ਪੀਣਾ ਯਾਰ ਬਸ।
ਹੈਂ ਤੁਹਾਨੂੰ ਕੀ ਹੋਇਆ?
ਕੁਛ ਨਹੀਂ।
ਤੁਹਾਡੀ ਬੈਟਰੀ ਡਾਊਨ ਹੋਈ ਹੈ ਕੀ ਗੱਲ ਹੋਈ ਠੀਕ ਆ
ਬੈਟਰੀ ਨਾ ਯਾਰ ਸੁਸਤੀ ਸੁਸਤੀ ਆ ਉਦਾਂ ਠੀਕ ਆ ਸੁਸਤੀ ਜੀ ਪਈ ਨੀਂਦ ਆ ਰਹੀ ਆ। ਮੈਂ ਮੜੀ ਝਪਕੀ ਲਗਾਇਆ ਲਾਉਣ।
ਮੈਂ ਆ ਕੇ ਫੇਰ ਖਾਣਾ ਤੁਹਾਡਾ ਤਾਂ
ਆਇਆ ਤੂੰ ਆ ਕੇ ਸਿਰ ਖਾਲਾ ਜਿਹੜਾ ਸਿਰ ਖਾਣਾ ਆ।
ਮੈਂ ਆਉਣ ਲੱਗੀ ਬਸ ਮੈਂ ਇੱਧਰ ਮੇਰੇ ਕੰਮ ਹੋ ਗਿਆ
ਤੇ ਮੇਰਾ ਸਿਰ ਤੂੰ ਹੀ ਖਾਣਾ ਹੋਰ ਕਿੰਨੇ ਖਾਣਾ ਤੇਰੇ ਤੋਂ ਇਲਾਵਾ?
ਮੈਂ ਹੋਰ ਕਿਸੇ ਨੂੰ ਖਾਣ ਵੀ ਨਹੀਂ ਦਿੰਦੀ।
ਤੇ ਖਾਣਾ ਹੀ ਤੂੰ ਆ ਸਿਰ।
ਹੋਰ ਮੈਂ ਮੰਮੀ ਕਹਿੰਦੇ ਤੂੰ ਹੀ ਸਿਰ ਖਾਣਾ ਮੈਂ ਕਿਹਾ ਮੈਂ ਹੋਰ ਕਿਸੇ ਨੂੰ ਖਾਣ ਵੀ ਨਹੀਂ ਦਿੰਦੀ ਤੁਹਾਡਾ ਸਿਰ।
ਆ ਤੇ ਸਹੀ ਗੱਲ ਆ ਚੱਲ ਆ ਜਾ ਵੇ ਖਾ ਆ ਕੇ ਸਿਰ ਆ ਜਾ ਆ ਜਾ ਆ ਜਾ।
ਨਹੀਂ ਖਾਊਂ। ਜਦ ਤੱਕ ਜਦ ਤੱਕ ਮਰਦੀ ਨਹੀਂ ਨਾ ਜਦ ਤੱਕ ਤੁਹਾਡਾ ਹੀ ਸਿਰ ਖਾਣਾ ਆ।
ਤੂੰ ਮੇਰਾ ਖਾਣਾ ਮੈਂ ਤੈਨੂੰ ਹੀ ਤੰਗ ਕਰਨਾ ਓਕੇ ਓਕੇ ਕਰਕੇ।
ਬਿਲਕੁਲ।
ਆਹ। ਲੋ ਜੀ ਇੱਧਰ ਦੇਖ ਰਹੇ ਹਾਂ ਅਸੀਂ ਆਪਣਾ ਬਲੌਗ ਤੇ ਮੈਂ ਲਾਇਆ ਸੀ ਬਲੌਗ ਆਪਣਾ ਤੇ ਲੱਗਾ ਸੀ ਮੈਂ ਸੌਣ। ਮੈਂ ਕਿਹਾ ਇੱਕ ਘੰਟਾ ਕਿ ਸੋਈਏ ਤੇ ਇਹ ਹੁਣ ਕਹਿੰਦੇ ਵੀ ਦਾਲ ਦਾ ਟੇਸਟ ਦੇਖੋ। ਤੇ ਲਿਆਓ ਜੀ ਦਾਲ ਦਾ ਵੀ ਟੇਸਟ ਦੇਖ ਲੈਂਦੇ ਕਿਹੋ ਜਿਹਾ। ਆ ਲਓ ਜੀ ਮੂੰਗੀ ਮਸਰੀ ਦਾਲ।
ਕੱਲੀ ਮੂੰਗੀ ਮਸਲੀ ਨਹੀਂ ਮੂੰਗੀ ਕੱਲੀ ਮੈਂ ਮੂੰਗੀ ਬਣਾਉਂਦੀ ਆ ਮੈਨੂੰ ਹੋਰ ਕੋਈ ਦਾਲ
ਅੱਛਾ ਕੱਲੀ ਮੂੰਗੀ ਦੀ ਦਾਲ ਆ ਓਕੇ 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 ਮੂੰਗੀ ਮਸਰੀ ਦੀ ਕੱਲੀ ਮੂੰਗੀ ਹੈ ਨਾ?
ਹਾਂ ਕੱਲੀ ਮੂੰਗੀ ਪੀਣੀ ਵਾਲੀ
ਚਲੋ ਠੀਕ ਉਹਦਾ ਵੀ ਮੈਨੂੰ ਬਹੁਤ ਪਸੰਦ ਆ ਇਹ।
ਜਿਹੜੀ ਮਸਰਾਂ ਦੀ ਦਾਲ ਹੁੰਦੀ ਮੂੰਹ ਬਹੁਤ ਸੁੱਕਦਾ ਉਹਦੇ ਨਾਲ ਕਿਉਂਕਿ ਉਹ ਗਰਮ ਹੁੰਦੀ ਆ ਖੁਸ਼ਕ ਖੁਸ਼ਕ ਜਿਹੀ ਹੁੰਦੀ ਆਪਾਂ ਨੂੰ ਤਾਂ ਕਿੰਨਾ ਚਿਰ ਹੋ ਗਿਆ ਆਪਾਂ ਮੂੰਗੀ ਮਸਰਾਂ ਦੀ ਮਸਰ ਸਾਬਤ?
ਹਾਂ ਗਰਮ ਹੁੰਦੀ ਉਹ। ਹਾਂ ਚਲੋ ਠੀਕ। ਬਣਾਈ ਨਹੀਂ ਕੱਲੀ ਮੂੰਗੀ ਦੀ ਬਣਾਈ ਦੀ ਹੈ ਨਾ?
ਦਲੇ ਮਸਰ ਨਹੀਂ ਕਦੇ
ਹਾਂ ਆਹ ਚਲੋ ਠੀਕ ਹੈ ਜੀ। ਦਾਲ ਬਹੁਤ ਸਵਾਦ ਬਣੀ ਆ।
ਮੈਂ ਉਦੋਂ ਮਜ਼ਾਕ ਕਰਦੀ ਸੀ
ਕੋਈ ਗੱਲ ਨਹੀਂ ਮੈਂ ਵੀ ਤਾਂ ਕਿਹਾ ਹੀ ਆ ਇਹ ਦਾਲ ਬਹੁਤ ਸਵਾਦ ਬਣੀ ਆ। ਮੈਂ ਕਹਿੰਦਾ
ਮੈਂ ਤਾਂ ਹਾਂਜੀ ਕਹਿੰਦੀ ਹੁੰਦੀ ਆ ਵੀ ਮਜ਼ਾਕ ਇਹ ਕੀ ਹੋ ਗਿਆ
ਮੈਂ ਕੀ ਕਹਿੰਦਾ ਦਾਲ ਬਹੁਤ ਸਵਾਦ ਬਣੀ ਆ ਥੋੜੀ ਜਿਹੀ ਦਾਲ ਤੇ ਪਾਣੀ ਵੀ ਨਾਲ ਲੈ ਗਈ ਕਹਿੰਦੀ ਇਹ ਉਹਨੂੰ ਪਤਾ ਨਹੀਂ ਮੈਂ ਵਲੌਗ ਬਣਾਉਣ ਡਿਆ ਆ।
ਵਾਲਿਆਂ ਨੂੰ ਕਿੱਦਾਂ ਬੋਲਦੀ ਆ ਇਹ ਮੈਂ ਤਾਂ ਉਹ ਮਜ਼ਾਕ ਚ
ਉਹ ਨਹੀਂ ਕੁਛ ਉਹ ਤਾਂ ਪਤਾ ਹੀ ਯਾਰ ਦੱਸ ਉਹ ਤਾਂ ਹਾਸਾ ਮਜ਼ਾਕ ਚੱਲਦਾ ਫਿਰ ਕੀ ਹੋ ਗਿਆ?
ਤੁਸੀਂ ਕਿਹਾ ਇਹ ਇਹ ਮੈਂ ਕਿਹਾ
ਹਾਸਾ ਮਜ਼ਾਕ ਚੱਲਦਾ ਫਿਰ ਕੀ ਹੋ ਗਿਆ? ਪਾਣੀ ਥੋੜਾ ਠੰਡਾ ਲਿਆਈ। ਲਓ ਜੀ ਦਾਲ ਆ ਗਈ ਸਾਡੀ ਹੋਰ ਦਾਲ ਬੜੀ ਸਵਾਦ ਬਣੀ ਆ ਤੇ ਮੈਂ ਕਿਹਾ ਹੋਰ ਖਾਈਏ ਜਰਾ
ਗਲਾਸੀ ਚ ਪਾ ਕੇ ਕੀ ਪਾ ਪਾ ਕੇ ਪੀਂਦੇ
ਆ ਅੱਗੇ ਮੈਂ ਇਦਾਂ ਕਰਦਾ ਨਾ ਦਾਲ ਨੂੰ ਜਿੱਦਾਂ ਹੁਣ ਤੂੰ ਕੋਲੀ 'ਚ ਪਾ ਕੇ ਦਿੱਤੀ ਮੈਂ ਛੋਟੀ ਗਲਾਸ ਲੈਣੀ ਗਲਾਸੀ ਜੀ ਛੋਟੀ ਗਲਾਸੀ 'ਚ ਪਾ ਕੇ ਨਾ ਅ, ਘੁੱਟ ਭਰ ਕੇ ਗਲਾਸੀ 'ਚ ਪਾ ਕੇ ਦਾਲ ਪੀਣੀ।
ਗਲਾਸੀ ਚ ਪਾਈ ਘੁੱਟ ਘੁੱਟ ਭਰ ਗਈ ਪੀ ਹੈ
ਪੱਲੂ ਕਿੱਦਾਂ ਪੀਂਦੀ ਹੁੰਦੀ
ਪੱਲੂ ਵੀ ਇੱਦਾਂ ਹੀ ਪੀਂਦੀ ਸੀ ਮੇਰੇ ਵੱਲ ਦੇਖ ਕੇ। ਹੂੰ ਚਲੋ। ਆਪਾਂ ਖਾਣੇ ਦਾਲ ਇਹ ਲੱਗੇ ਆ ਹੁਣ ਨੂੰਹ ਸੱਸ ਦੋਨੋਂ ਪੀਣ ਚਾਹ। ਇਹਨਾਂ ਦਾ ਪੱਕਾ ਟਾਈਮ ਆ ਜੀ ਆ ਚਾਹ ਦਾ। ਤੇ ਮੇਰਾ ਫਿਰ ਜਦੋਂ ਕਿਤੇ ਮਨ ਕਰੇ ਤੇ ਮੈਂ ਪੀਣਾ ਹੁੰਦਾ ਨਹੀਂ ਤਾਂ ਮੈਂ ਅੱਜ ਦਾਲ ਖਾਣ ਲੱਗ ਪਿਆ ਇਸ ਕਰਕੇ ਮੈਂ ਚਾਹ ਪੀਤੀ ਨਹੀਂ। ਹਾਂਜੀ ਪੀ ਲਈ ਚਾਹ ਜੀ? ਲਓ ਜੀ ਮੈਂ ਵੀ ਖਾ ਲਿਆ। ਹਾਂਜੀ ਆ ਗਏ ਹੋ?
ਹੋਰ
ਖੁੱਲ ਗਿਆ ਖਾਤਾ?
ਖੁੱਲ ਗਿਆ ਕੱਲ ਪੈਸੇ ਜਮ੍ਹਾਂ ਕਰਾ ਕੇ ਜਾਵਾਂਗੇ।
ਚਲੋ ਫਿਰ ਆ ਭਾਂਡੇ ਰੱਖ ਕੇ ਆਓ ਰਸੋਈ ਚਲੋ ਤੋ ਸ਼ਾਬਾਸ਼।
ਕੀ ਬਣਾਇਆ?
ਕੰਮ ਕਰੋ ਮੂੰਗੀ ਮਸਰਾਂ ਦਾ ਮੂੰਗੀ ਦਾਲ। ਰੱਖ ਕੇ ਆਓ ਭਾਂਡਿਆਂ ਨੂੰ ਤੇ ਟਾਈਮ ਹੋ ਗਿਆ ਪੌਣੇ 2 15 ਕੁ ਮਿੰਟ ਰਹਿੰਦੇ ਆ, ਫਿਰ ਜਾਣਾ ਮੈਂ ਪਲਕ ਨੂੰ ਲੈਣ। ਇਹ ਪਾਣੀ ਵੀ ਖਤਮ ਹੋ ਗਿਆ ਇਹਦਾ।
ਮੈਂ ਸਵੇਰੇ ਨੂੰ ਕਿਹਾ ਸੀ ਨਾ ਦੋ ਬੋਤਲਾਂ ਲੈ ਜਾਓ, ਗੱਡੀ 'ਚ ਮੋੜੀ ਇਹਨੇ
ਅੱਜ ਮੈਂ ਦੋ ਤਾਂ ਲੈ ਕੇ ਗਈ ਆ ਤੇ ਅੱਜ ਇਦਾਂ ਹੋ ਗਿਆ ਪਾਣੀ ਖਤਮ।
ਤੂੰ ਦੋ ਲੈ ਹੀ ਜਾਂਦੀ ਤਾਂ ਸਕੂਲ ਤੱਕ ਤਾਂ ਚੱਲ ਗਈ ਸੀ ਤੇਰੀ ਬੋਤਲ ਹਾਂ।
ਸ਼ਰਟ ਸੋਹਣੀ ਆ ਇਹ ਕੰਫਰਟੇਬਲ ਆ।
ਅੱਛਾ।
ਹੂੰ ਬਾਕੀ ਧੋਤੇ ਦਾ ਪਤਾ ਲੱਗੂ ਕਿੱਦਾਂ ਦੀ ਹਾਂ ਕੰਫਰਟੇਬਲ ਆ ਉਹਦਾ।
ਬਾਕੀ ਧੋਤੇ ਤੇ ਪਤਾ ਲੱਗੂ ਕੀ ਬਣਦਾ ਇਹਦਾ ਹਨਾ? ਕਿੱਦਾਂ ਕਿੱਦਾਂ ਬੱਲੂ?
1 2 3 ਦੀ ਆਈ ਇਹ 1 2 3 ਦੀ ਆਈ ਇਹ
ਹਾਏ ਹੈ? ਅੱਛਾ। ਚਲੋ ਜੀ।
ਹੈ?
ਹਾਂ।
1 2 3 ਦੀ ਆਈ ਇਹ ਡਿਸਕਾਊਂਟ ਸੀਗਾ ਉਦਾਂ 700 ਕਿੰਨੇ ਦੀ ਸੀਗੀ?
ਓ ਇਹ।
ਆਹੋ।
ਚਲੋ ਹਾਂਜੀ ਹੋਰ ਕਿੱਦਾਂ ਰਿਹਾ ਸਕੂਲ ਫੇ ਅੱਜ? बढ़िया हम भी बढ़िया तुम भी बढ़िया। ਹੂੰ
ਬੜੀਆਂ ਬੜੀਆਂ ਖਾਣੀਆਂ? ਪੌਣੇ ਪੌਣੇ ਤਿੰਨ ਹੋ ਗਏ ਨੇ। ਤੇ ਆਪਾਂ ਲੱਗੇ ਆ ਹੁਣ ਰੋਟੀ ਦਾ ਟਾਈਮ ਭਾਂਡੇ ਲਈ ਟਿੰਡੇ ਆ ਗਏ ਨੇ। ਤੇ ਚੱਪਲ ਮੇਰੀ ਦੇ ਦੇ ਓਏ ਕੱਕਾ ਮੇਰੀ ਚੱਪਲ ਛੱਡ ਦੇ।
ਆ ਮੇਰੀ
ਤੇ ਲਓ ਜੀ ਹੁਣ ਦੇਖਦੇ ਆ ਜੀ ਇੱਕ ਤਾਂ ਸਾਡੀ ਚੱਪਲ ਹੀ ਗਵਾ ਜਾਂਦੀ ਆ। ਥੱਲੇ ਵੜ ਜਾਂਦੀ ਮੰਜੇ ਦੇ। ਕਿੱਦਾਂ ਜੀ? ਕਰ ਲਿਆਂਦੇ ਕੱਪੜੇ ਕੁਪੜੇ ਚੇਂਜ ਕਿ ਨਹੀਂ?
ਉਹਨੇ ਕਰਦੇ ਚੇਂਜ ਬਾਥਰੂਮ ਗਈ ਆ
ਓਕੇ ਓਕੇ ਓਕੇ। ਤੇ ਕੋਈ ਸਮਾਨ ਲਿਆਉਣ ਵਾਲਾ ਹੋਵੇ ਦੱਸੋ।
ਮੈਂ ਲੱਗੀ ਲਿਆਉਣ ਬਸ
ਹਾਂਜੀ?
ਦਾਲ ਆ ਗਈ ਰੋਟੀ
ਲਿਆਓ ਚਲੋ।
ਬਸ
ਲਿਆਓ ਫਿਰ।
ਦਾਲ ਗਰਮ ਕਰਨੀ ਮੈਂ ਤਾਂ ਗਰਮ ਲਾਉਂਗੀ ਤੁਸੀਂ ਕਿੱਦਾਂ ਦੀ ਖਾਣੀ ਹੈ
ਗਰਮ ਕਰਨੀ ਦਾਲ? ਮੈਂ ਤਾਂ ਯਾਰ ਜਿੱਦਾਂ ਦੀ ਹੈਗੀ ਦੇ ਦਿਓ ਕੋਈ ਬਹੁਤੀ ਗਰਮ ਮੈਨੂੰ ਨਹੀਂ
ਨਹੀਂ ਤਾਂ ਠੰਡੀ ਦਾਲ ਨਹੀਂ ਸਵਾਦ ਲੱਗਦੀ ਹੈਗੀ
ਮੈਨੂੰ ਬਹੁਤੀ ਗਰਮ ਨਹੀਂ ਸਵਾਦ ਆਦੀ ਮੈਨੂੰ ਗਰਮ ਨਹੀਂ ਸਵਾਦ ਆਦੀ ਆਪਣੇ ਖਿਆਲਾਤ ਕਿਤਨੇ ਗਲਤ ਗਲਤ ਹੈ।
ਹੈਲੋ।
ਉਲਟ ਪੁਲਟ ਹੈ।
ਅਲੱਗ ਅਲੱਗ ਹੈ ਅਲੱਗ ਅਲੱਗ
ਉਲ- ਉਲਟ ਪੁਲਟ ਹੈ। ਤੂੰ ਗਰਮ ਗਰਮ ਖਾ ਕੇ ਖੁਸ਼ ਆ ਮੈਂ ਜਰਾ ਠੰਡਾ ਜਿਹਾ ਕਰਕੇ ਖਾ ਕੇ ਖੁਸ਼ ਆ।
ਇਹ ਠੰਡੇ ਆ ਨਾ ਇਹ ਗਰਮ ਬੰਦੇ ਆ
ਹਾਂ ਇਹ ਗੱਲ ਹੋ ਸਕਦਾ ਇਦਾਂ ਹੋ ਸਕਦੀ ਆ।
ਹੂੰ
ਚਲੋ ਆ ਜਾਓ ਫਿਰ ਅੰਦਰ। ਲਓ ਜੀ ਡੱਬਾ ਵੀ ਆ ਗਿਆ ਰੋਟੀ ਵੀ ਆ ਗਈ। ਇਹ ਆ ਲੈ ਜੀ ਬਸ ਰਹਿ ਗਈ ਦਾਲ ਉਹ ਕਰਦੇ ਪਏ ਗਰਮ। ਤੇ ਅਚਾਰ ਵੀ ਆ ਗਿਆ ਆ।
ਹੋਰ
ਚੱਲ ਫੋਨ ਛੱਡ ਕੇ ਹੁਣ ਪਹਿਲਾਂ ਰੋਟੀ ਖਾ ਲਾ।
ਬਸ ਖਾਣ ਲੱਗਾ ਖਾਣ ਲਾਸਟ ਬੰਦੇ ਨੂੰ ਫੋਨ ਕਰਾਂ
ਹਾਂ ਹਾਂਜੀ ਕਹਿੰਦਾ ਜੀ ਉਹ ਕਿੱਥੇ ਰਹਿ ਗਈ ਹੁਣ?
ਤੁਹਾਨੂੰ ਦੱਸਿਆ ਆ ਬਾਥਰੂਮ ਗਈ ਆ।
ਅੱਛਾ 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 ਬਾਥਰੂਮ। ਕੱਪੜੇ ਕੁਪੜੇ ਚੇਂਜ ਕਰਕੇ ਫਿਰ ਠੀਕ ਆ ਚਲੋ। ਪਾਓ ਫਿਰ ਪਾਓ ਫਿਰ ਰੋਟੀ ਖਾਈਏ।
ਮਾੜਾ ਚਾਰਜ ਲਾ ਲਓ ਤੇ
ਹੋਰ ਕੀ
ਚਾਰਜ ਲਾਉਣਾ ਆ ਚਾਰਜ। ਮੈਨੂੰ ਬੰਦ ਕਰਕੇ ਬਲੌਗ ਫੇਲ ਹੋਣਾ ਪੈਣਾ ਚਾਰਜ। ਹੈ?
ਜਿਹੜਾ ਆਪਣਾ ਘਰ ਵਾਲਾ ਸੀ ਉਹ।
ਨਹੀਂ ਉਹ ਅੰਬ ਦਾ।
ਕਿਹੜਾ? ਅੰਬ ਦਾ ਵੀ ਹੈਗਾ ਸਾਰੇ ਹੀ ਹੈਗੇ ਆ। ਪਕੌੜੇ ਨਹੀਂ ਖਾਣੇ ਨਾਲ ਇਹ ਤੇ ਪਕੌੜੇ ਖਾਣੇ ਨਾਲ ਕੱਲ੍ਹ ਵਾਲੇ। ਪਕੌੜੇ ਹੈਗੇ ਨਾ?
ਹੂੰ
ਲਓ ਜੀ ਪਕੌੜੇ ਦਾਲ ਤੇ ਨਾਲ ਖਾਵਾਂਗੇ ਹੁਣ ਰੋਟੀ। ਲਓ ਜੀ ਆ ਗਏ ਪਕੌੜੇ।
ਥੱਲੋਂ ਗਿੱਲੀ ਹੋ ਜਾਣੀ ਰੋਟੀ ਦੇਖੋ ਪਤਾ ਨਹੀਂ ਆਹੋ ਅੱਜ ਤਾਂ ਮੰਮੀ ਲੰਗਰ ਵਾਲੀਆਂ ਰੋਟੀਆਂ ਬਣਾਈਆਂ ਵੱਡੀ ਵੱਡੀਆਂ
ਤੇ ਰੋਟੀਆਂ ਕਿੱਦਾਂ ਵੱਡੇ ਵੱਡੇ ਬਣਾਈਆਂ ਆ? ਹਾਂ ਦਾਲ ਨਾਲ ਸਵਾਦ ਲੱਗਣੀ ਆ ਚਲੋ ਵਧੀਆ। ਪਕੌੜੇ?
ਹੂੰ
ਚਲੋ ਜੀ ਠੀਕ ਆ ਜੀ ਮਿਲਦੇ ਆ ਫਿਰ ਰੋਟੀ ਪਾਣੀ ਖਾ ਕੇ ਹੁਣ।
ਹੋਰ ਕੀ?
ਕਿਉਂਕਿ ਹੁਣ ਨਾ ਬਲੌਗ ਨਹੀਂ ਬਣਨਾ ਹੈਗਾ ਵੀ ਰੋਟੀ ਭੁੱਖ ਲੱਗੀ ਹੋਈ ਬਹੁਤ। ਤੇ ਖਾ ਕੇ ਮਿਲਦੇ ਫਿਰ।
ਲਓ ਜੀ ਟਾਈਮ ਹੋ ਗਿਆ ਆ 4:46 ਮਿੰਟ। ਤੇ ਇੱਧਰ ਮੰਮੀ ਪਏ ਆ ਲੰਮੇ। ਮੈਂ ਥੋੜ੍ਹਾ ਜਿਹਾ ਕੰਮ ਲੱਗੀ ਆਪਣਾ ਸਿਲਾਈ ਦਾ ਕਰਨ। ਤੇ ਅੱਜ ਮਨ ਕਰਦਾ ਆ ਕਿ ਅੱਜ ਸ਼ਾਮੀਂ ਗੋਲ ਗੱਪੇ ਖਾਈਏ। ਲਓ ਜੀ, ਇੱਧਰ ਰੱਖ ਦਿੱਤੇ ਮੈਂ ਆਲੂ ਉਬਲਣੇ। ਆਪਾਂ ਬਾਜ਼ਾਰੋਂ ਬਣੇ ਬਣਾਏ ਲਿਆਵਾਂਗੇ ਗੋਲ ਗੱਪੇ ਠੀਕ ਆ? ਇੱਧਰ ਪਾਣੀ ਗਰਮ ਰੱਖਿਆ, ਇਹਦੇ ਵਿੱਚ ਪਾਉਂਗੀ ਛੋਲੇ ਭਿੱਜਣੇ। ਚਲੋ ਜੀ, ਛੋਲੇ ਪਾਉਂਗੀ ਤੇ ਇੱਧਰ ਲਵਾਉਂਗੀ ਦੋ ਸੀਟੀਆਂ ਆਲੂਆਂ ਨੂੰ। ਉਬਾਲ ਕੇ ਰੱਖ ਲੈਣੇ, ਇੱਕ ਪੈਕੇਟ ਪਿਆ ਆ ਪਿਛਲੀ ਵਾਰ ਦਾ ਬੰਦ, ਉਹ ਖੋਲ੍ਹ ਲੈਣਾ ਤੇ ਹੁਣ ਇੱਕ ਪੈਕੇਟ ਹੋਰ ਮੰਗਾ ਲਾਂਗੇ, ਸ਼ਾਮੀਂ ਖਾਵਾਂਗੇ ਗੋਲ ਗੱਪੇ ਇੰਨੀ ਕੁ ਸਾਡੇ ਦਾਲ ਪਈ ਆ, ਦਾਲ ਨਾਲ ਵੀ ਵਾਧੂ ਸਰ ਜਾਣਾ ਆ। ਬਾਕੀ ਪਲਕ ਦੇਖੋ ਸਵੇਰੇ ਸਕੂਲੇ ਕੀ ਲੈ ਕੇ ਜਾਂਦੀ ਆ, ਹੈ ਮੰਮੀ? ਮੈਂ ਕਿਹਾ ਪਲਕ ਦੇਖੋ ਸਵੇਰੇ ਸਕੂਲੇ ਕੀ ਲੈ ਕੇ ਜਾਂਦੀ ਆ, ਹਨਾ?
ਲੈ ਕੇ ਜਾਂਦੀ ਆ
ਜੇ ਉਹ ਕੁਝ ਕਹੂਗਾ, ਕਹੂਗੀ ਜੋ ਕੁਝ ਵੀ, ਜੇ ਕਹੂਗੀ ਮੈਂ ਦਾਲ ਲੈ ਜਾਣੀ ਆ, ਫਿਰ ਮੈਂ ਕਹਿਣਾ ਦਾਲ ਲੈ ਜਾ ਫਿਰ, ਹਨਾ? ਇੰਨੇ ਕੁ ਚਾਵਲ ਬਣਾ ਦੂੰਗੀ ਨਾਲ ਦਾਲ ਦੇ, ਹਨਾ?
ਜੋ ਖਾਊਗੀ ਲੈ ਜਾਵੇ ਹੋਰ
ਜੋ ਖਾਣਾ ਹੋਊਗਾ ਫਿਰ ਮੈਂ ਉਹ ਬਣਾ ਦੂੰਗੀ।
ਉਹ ਬਣਾ ਦਿਆਂਗੇ ਹੋਰ ਕੀ ਹਾਂ ਠੀਕ ਹੈ
ਹੋਰ ਕੀ, ਠੀਕ ਆ? ਚਲੋ ਫਿਰ ਮਿਲਦੇ ਆ ਜੀ ਫਿਰ।
ਚਾਹ ਦੇ ਟਾਈਮ
ਚਾਹ ਦੇ ਟਾਈਮ ਤੁਹਾਨੂੰ ਜੀ।
ਹਾਂਜੀ।
ਬਹੁਤ ਟੇਸਟੀ ਬਣਿਆ
ਤੇ ਮੇਰੀ ਗੱਲ ਸੁਣ ਬ- ਬ- ਦੋ ਕੁ ਬਨਾਨਾ ਹੋਰ ਹੈਗੀਆਂ ਉਹਨਾਂ ਦੀ ਵੀ ਕਰਦੇ ਨਾਲ ਹੀ।
ਅੱਧੀ ਬਾਂਹ
ਹੋਰ ਹੋਰ ਲਿਆ ਕੇ ਦਵਾਂ।
ਤੇ ਪੂਰੀ ਬਾਹ ਕੰਮ ਨਹੀਂ ਆਉਣੀ ਉਹਦਾ
ਉਹ ਪਤਾ ਬਾਹਾਂ ਉੱਚੀਆਂ ਹੋ ਗਈਆਂ ਇਹਨਾਂ ਦੀਆਂ।
ਤੁਸੀਂ ਘਰੇ ਹੀ ਪਾ ਲਈਓ ਨਾ ਆਰਾਮ ਨਾਲ ਇਹ ਪਤਾ ਕੀ ਕਰਦੇ ਆ ਪਜਾਮੇ ਕਟਾ ਕੇ ਇਹਨਾਂ ਨੇ ਮੇਰੇ ਤੋਂ ਕੈਪਰੀਆਂ ਬਣਵਾ ਲਈਆਂ ਘਰ ਪਾਉਣ ਲਈ ਹੈ।
ਤੇ ਉਹ ਤੇ
ਆ ਜਿਹੜੀਆਂ ਲੰਬੀਆਂ ਬਾਹਾਂ ਆ ਟੀ-ਸ਼ਰਟਾਂ ਦੀਆਂ ਇਹ।
ਲੰਬੀਆਂ ਨਹੀਂ ਹੈਗੀਆਂ ਬਾਹਾਂ ਛੋਟੀਆਂ ਹੋ ਗਈਆਂ ਆ ਪੂਰੀਆਂ ਆਉਂਦੀਆਂ ਨਹੀਂ ਹੈਗੀਆਂ।
ਤੇ ਇਹਦੀ ਛੋਟੀਆਂ।
ਹਾਫ ਬਾਜੂ ਕਰਦੇ ਹਾਫ ਬਾਜੂ ਕਰਦੇ। ਮੈਂ ਹੋਰ ਲੈ ਕੇ ਆਉਣਾ ਨਾਲੇ ਪਾਸਤਾ ਤੇ ਗਰਮ ਕਰਕੇ ਖਾਈਏ ਯਾਰ।
ਘਰ ਦਾ ਹੈ ਜੀ ਘਰ ਦਾ ਟੇਲਰ ਨਹੀਂ ਹੋਣਾ ਚਾਹੀਦਾ।
ਘਰ ਪਾਸਤਾ ਤੇ ਗਰਮ ਕਰਕੇ ਖਾਈਏ ਯਾਰ। ਹਾਂ ਨਾਲੇ ਚਾਹ ਬਣਾਓ ਤੁਸੀਂ ਚਾਹ ਪੀਣੀ ਆ।
ਓਏ ਹੋਏ ਕੀ ਹੋ ਗਿਆ
ਨੀਂਦ ਬਹੁਤ ਆਉਣ ਡਈ ਯਾਰ ਮੈਨੂੰ ਮੈਂ ਸੋਣਾ ਆ ਮੁੜ ਕੇ ਘੰਟਾ ਇੱਕ।
ਮੈਂ ਕਹਾ ਉਹ ਵੀ ਆ ਜਾਓ ਉਹਨੂੰ ਵੀ ਪੁੱਛ ਲਓ
ਚਲੋ ਬਹਿ ਜਾਓ ਫੇਰ ਬਹਿ ਜਾਓ ਆ ਲੈਣ ਦੋ ਬਹਿ ਜਾਓ। ਬਹਿ ਜਾਓ ਬਹਿ ਜਾਓ ਬਹਿ ਜਾਓ ਆ ਲੈਣ ਦੋ ਫਿਰ।
ਮੈਂ ਮੇਰੇ ਕੋ
ਨਹੀਂ ਆ ਜਾਓ ਆ ਜਾਓ। ਪਾ- ਪਾਸਤਾ ਕਰਦੇ ਆ ਕੋਈ ਨਹੀਂ। ਆ ਲੈ ਇੱਕ ਆ ਆ ਯਾਰ। ਆ ਦੋ ਆ। ਇਹਨਾਂ ਦੋਨਾਂ ਦੀ ਕਰਦੇ ਅੱਧੀ ਅੱਧੀ ਬਾਂਹ ਬਸ। ਉਹ ਇੰਨੇ ਇੰਨੇ ਨਾਪਣ ਦੀ ਲੋੜ ਹੀ ਨਹੀਂ ਹੈਗੀ ਯਾਰ। ਸਿੱਧੀ ਕੈਂਚੀ ਮਾਰ ਗੱਭਿਓਂ।
ਬਸ ਕਰੋ ਲੰਬਾਈ ਤਾਂ ਦੇਖਣੀ ਬਾਂਹ ਦੀ ਕਿ ਨਹੀਂ ਦੇਖਣੀ ਹੈਗੀ?
ਮੈਂ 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 ਤੈਨੂੰ ਦੱਸਦਾ।
ਬੋਲੇ ਬਾਲੇ ਚੱਤਰ ਨਾ ਬਣੋ ਤੁਸੀਂ ਆ
ਉਹ ਐ ਨਹੀਂ ਕੱਟਣੀ ਤੇ ਐ ਕੱਟ ਲਾ ਜਿੱਦਾਂ ਮਰਜ਼ੀ ਕੱਟ ਕੇ।
ਐ ਕਿਤੋਂ ਕੱਟ ਲਾਂਗੇ ਟੇਢੀ
ਮਾਂ ਪਰੇ ਮਾਰ ਕੱਟ ਕੇ।
ਪਤਾ ਹੀ ਨਹੀਂ ਲੱਗਦੀ ਕੋਈ
ਹਾਂਜੀ।
ਨਹੀਂ ਮੈਂ ਨਾ
ਆ ਗਏ ਟਿਊਸ਼ਨ ਤੋਂ।
ਮੈਗੀ ਲੈ ਕੇ ਆਈ ਆ
ਮੈਗੀ ਲੈ ਗਈ ਆ? ਯਾਰ ਮੈਗੀ ਬਹੁਤ ਖਾਂਦੀ ਇਹ ਹਨਾ ਫੇਰ ਹਟਦੀ ਹਟਦੀ ਨਹੀਂ ਹੈਗੀ ਇਹ।
ਹਟ ਗਈ ਸੀ ਫੇਰ ਲੱਗ ਪਈ ਹੁਣ ਕੀ ਕਰਨਾ
ਦਾਦੀ ਤੁਸੀਂ ਮੇਰੀ ਟੀਮ 'ਚ ਹੋ।
ਹਾਂ ਮੈਂ
ਤੇਰੀ ਟੀਮ 'ਚ ਹੋ ਇੱਥੇ।
ਜਦੋਂ ਤੂੰ ਬਿਮਾਰ ਹੁੰਦੀ ਆ ਨਾ ਉਦੋਂ ਕੋਈ ਟੀਮ 'ਚ ਨਹੀਂ ਆਉਂਦਾ ਹੈਗਾ
ਉਦੋਂ ਕੋਈ ਟੀਮ 'ਚ ਨਹੀਂ ਹੁੰਦਾ ਉਦੋਂ ਤੇਰਾ ਪੇ ਹੀ ਤੇਰੇ ਨਾਲ ਉੱਥੇ ਹੁੰਦਾ ਆ ਮੁੜ ਕੇ।
ਕਿਉਂ ਨਹੀਂ ਟੀਮ ਜਿਉਂਦੇ ਅਸੀਂ ਭੱਜੇ ਜਾਈਦਾ ਭੱਜੇ ਆਈਦਾ।
ਹਾਂ। ਉਹ ਤ- ਕੰਮ ਸਾਰੇ ਮੇਰੇ ਮੇਰੇ ਕੰਮ ਸਾਰੇ ਬੰਦ ਹੋ ਜਾਂਦੇ ਆ।
ਹਾਂ ਦਾਦੀ
ਕਿੱਦਾਂ ਕਿੱਦਾਂ? ਆਹ ਦੇ ਆਹ ਦੇ ਆ
ਦਾਦੀ ਇਹ ਕਿੱਦਾਂ ਕਰਨਾ ਆ
ਸਵੇਰ ਨੂੰ ਲੈ ਲੈ ਲੈ
ਲੈ ਦਾਦੀ ਉਹ ਥੰਬਨੇਲ ਰੱਖ ਦੀ ਸਾਡੀ ਫੋਟੋ ਏਦਾਂ।
ਓਏ ਆ ਦਾਦੀ ਪੋਤੀ ਦੀ ਜੋੜੀ ਇਹ।
ਜਾਈਦਾ ਸ਼ਾਮ ਨੂੰ ਭੱਜੇ ਆਈਦਾ
ਉਹ ਨਹੀਂ ਫੋਟੋ ਫੋਟੋ।
ਨਹੀਂ ਫੋਟੋ ਨਹੀਂ ਵਲੌਗ ਜੀ ਆ ਇਹ।
ਅੱਛਾ ਬਲੌਗ ਬਲੌਗ
ਹਾਂ ਹਾਂ।
ਪਾਪਾ ਨੇ ਵੀਡੀਓ ਹੀ ਨਹੀਂ ਔਨ ਕੀਤੀ।
ਵੀਡੀਓ ਹੀ ਨਹੀਂ ਬਣੀ। ਵੀਡੀਓ ਔਨ ਕੀਤੀ ਸੀ ਔਨ ਨਹੀਂ ਮੈਂ ਕਿਹਾ ਚਲੋ ਪਾਸਤਾ ਪੂਸਤਾ ਬਣਾਓ ਤੇ ਹੁਣ ਦੇਖੋ ਬੱਲਬ ਲਾਇਆ ਰਸੋਈ ਦੇ ਵਿੱਚ। ਆਹ ਰਸੋਈ 'ਚ ਬੱਲਬ ਲਾਇਆ ਤਾਂ ਦੇਖੋ ਸਾਰਾ ਕੁਝ ਪੱਟ ਕੇ ਬਾਹਰ ਮਾਰਿਆ ਜੀ ਪਤਾ ਨਹੀਂ ਕਿੱਦਾਂ। ਆਹ।
ਪਾਪਾ ਨਹੀਂ ਉਹ ਵਲੌਗ 'ਚ ਨਹੀਂ ਕਹਿਣਾ
ਹਾਂ। ਓਕੇ ਓਕੇ ਰੁਕ ਜਾ ਸਬਰ ਕਰ ਫਿਰ ਜਰਾ ਕੁ।
ਨਾ ਪਾਸ ਕਰਨਾ ਦੋ ਕਿ ਤਿੰਨ।
ਆ ਕਰੋ ਪਾਸਤਾ ਗਰਮ ਤੇ ਚਾਹ ਚੂਹ ਬਣਾਓ ਤੇ।
ਦੋ।
ਚਲੋ ਠੀਕ ਹੈ ਜੀ।
ਮੰਮਾ ਤੇ ਪਾਪਾ ਖਾਣ ਲੱਗੇ ਆ ਪਾਸਤਾ ਅੱਛਾ ਪਾਪਾ ਤੇ ਹਰਮਨ ਖਾਣ ਲੱਗੇ ਪਾਸਤਾ
ਮੰਮਾ ਨਹੀਂ ਹਰਮਨ ਨੇ ਵੀ ਖਾਣਾ ਮੈਂ ਵੀ ਖਾਣਾ ਆ ਇੱਧਰ ਪਾਪਾ ਮੈਂ ਕਿਹਾ ਅਸੀਂ ਸਾਰਿਆਂ ਨੇ ਖਾਣਾ
ਅੱਛਾ ਮੰਮਾ ਵੀ ਖਾਣ ਲੱਗੇ ਆ ਪਾਸਤਾ ਦਾਦੀ ਬਣਾਉਂਦੀ ਪਈ ਮੇਰੀ ਮੈਗੀ ਅੰਦਰ। ਮੈਗੀ ਸਭ ਤੋਂ ਵਧੀਆ ਦਾਦੀ ਬਣਾਉਂਦੀ ਆ। ਹੁਣ ਸੌਸ ਆਹ ਵਾਲੀ ਸੌਸ। ਆ ਲਓ ਜੀ ਸੌਸ ਖਾਓ ਸੌਸ ਪੀਓ।
ਦਮਾ ਹੋਰ ਤੁਹਾਨੂੰ
ਆ ਲਓ ਮੰਮਾ ਆ ਦਾਦੀ ਦਾ ਇੰਨਾ ਕੁ।
ਚੱਲ ਖਾਂਦੇ
ਹੁਣ ਆ ਮੇਰੇ ਏਸੀ ਤਾਂ ਲਾਓ ਮੰਮੀ। ਤੇ ਇਹੀ ਨਹੀਂ ਲਾਇਆ ਹੋਇਆ।
ਜਾਂ ਪਿੱਛੂ ਲੈ ਗਿਆ ਮੜਾ ਤੂੰ
ਉਹ ਲੈ ਕੇ ਤਾਂ ਆਈ ਹੈ ਪਿਚਕੂ ਤੁਹਾਡੀ।
ਆਹ ਦੇਖੋ ਆ ਲੋ
ਪਾਪਾ ਕਹਿੰਦੇ ਕਹਿੰਦੇ ਪਿਚਕੂ ਓਏ।
ਆ
ਹਾਂ ਏਸੀ ਵੀ ਲੱਗ ਗਿਆ।
ਖਾਓ ਪਾਸਤਾ ਪੱਲੂ ਲਈ ਬਣਾਇਆ ਸੀ ਮੈਂ ਸਵੇਰੇ ਸਕੂਲੇ ਪਾਉਣ ਲਈ।
ਖਾਓ ਪਾਸਤਾ। ਹੂੰ। ਮੈਂ ਸਕੂਲੇ ਲੈ ਗਈ ਸਵੇਰੇ ਤੇ ਥੋੜਾ ਜਿਹਾ ਬਚ ਗਿਆ।
ਬਹੁਤ ਸਵਾਦ ਬਹੁਤ ਬਣਿਆ ਆ।
ਹੂੰ
ਸਵਾਦ ਆ?
ਬਹੁਤ।
ਹੂੰ
ਖਾਓ ਫਿਰ ਨਹੀਂ ਮੈਂ ਨਹੀਂ ਖਾਣਾ ਯਾਰ ਮੈਨੂੰ ਨਹੀਂ ਮਨ ਕਰਦਾ ਖਾਣ
ਚਾਹ ਪੀਣ। ਹਾਂਜੀ। ਤੇਰਾ ਖਾ ਲਿਆ ਪਾਸਤਾ?
ਹੋਰ ਚਾਹ ਪੀਣੀ ਆ।
ਚਾਹ ਭੁਜੀਆ ਯਾਰ ਮਿਰਚ ਵਾਲਾ ਹਨਾ? ਹੈਗੀ ਆ ਮਿਰਚ ਉਹਦਾ।
ਇੰਨੀ ਕਾਲੀ ਮਿਰਚ ਆ ਕਾਲੀ ਮਿਰਚ
ਆ ਦੇਖੋ ਇਹਨੂੰ ਇਹ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ।
ਮੇਰਾ ਵੀ ਆ।
ਮੈਗੀ ਤੋਂ ਇਲਾਵਾ ਕੋਈ ਕੰਮ ਨਹੀਂ ਇਹਨੂੰ। ਬੇਇੱਜ਼ਤੀ ਕਰਨੀ ਤੇਰੀ ਮੈਗੀ ਖਾ ਖਾਂਦੀ ਰਹਿੰਦੀ ਸਾਰੀ ਦਿਹਾੜੀ। ਹਾਂਜੀ।
ਮਿਰਚ
ਕਰਾਰਾ ਭੁਜੀਆ ਯਾਰ ਇਹ। ਦੂਜਾ ਵੀ ਖੋਲ ਕੇ ਦੇਖਣਾ ਕਿੱਦਾਂ ਦਾ ਨਿਕਲਦਾ। ਚਲੋ ਮਿਲਦੇ ਆ ਚਾਹ ਪੀ ਕੇ।
ਸੱਤ ਵੱਜ ਗਿਆ ਤੇ ਮੰਮਾ ਆਪਣਾ ਕੰਮ ਕਰਦੇ ਪਏ ਆ। ਮੁੱਕਿਆ ਤੁਹਾਡਾ ਕੰਮ
ਜਾ ਉਧਰ ਰੀਲਾ ਵਾਲਾ ਡੱਬਾ ਲਿਆ ਦੂਜਾ ਚੱਕ ਕੇ।
ਦੂਜਾ?
ਇਹਦੇ ਨਾਲ ਦਾ ਇੱਕ ਹੋਰ ਡੱਬਾ ਪਿਆ ਹੈ।
ਅੱਛਾ।
ਨੀਲਾ ਦਾ ਡੱਬਾ ਕਿੱਥੇ ਆ? ਕਿੱਥੇ ਆ? ਲੱਭ ਗਿਆ। ਦੋਨੇ ਲੈ ਲਓ ਯਾਰ। ਕੀ ਕਰਦੇ ਪਏ ਹੋ?
ਵਿਹਲੇ ਬੈਠੇ ਆ।
ਅੱਜ
ਦੁਕਾਨ ਤੇ ਨੀ ਜਾਣਾ ਤੁਸੀਂ?
ਦੁਕਾਨ ਦੁਕਾਨ ਵਧਾ ਜਾਂਦੀ ਆ।
ਲੈ ਮੈਂ ਇੱਧਰ ਆਪਣਾ ਬਣਾਉਂਦੀ ਪਈ ਆ।
ਲੈ ਗਈ ਇਹਨੂੰ ਲੈ ਗਈ।
ਲੈ ਗਈ।
ਮੈਂ ਕਿਹਾ ਲੈ ਦੁਕਾਨ ਤੋਂ ਹੀ ਵਧਾ ਵੀ ਦਿੱਤੀ ਆ।
ਤੇ ਤੇ ਵਧਾ ਕੇ 7 ਵੱਜ ਗਏ ਮੈਂ ਸ਼ਹਿਰ
ਲੈ ਦਾ ਕੀ ਮਤਲਬ ਹੋਇਆ
ਮੰਮੀ ਲੈ ਦਾ ਮਤਲਬ ਲੈ।
ਜਾਵਾਂ ਇਹਦਾ ਕਿਤੇ ਜਾਣਾ ਵੀ ਹੈ ਸ਼ਾਇਦ ਜੇ ਫੋਨ ਆ ਗਿਆ ਤਾਂ ਮੈਨੂੰ ਜਾਣਾ ਪੈਣਾ ਹੈ ਕੁਆਲਿਟੀ ਹੈ।
ਓ ਕਿਉਂ? ਕਿੱਥੇ ਜਾਣਾ? ਪਾਪਾ ਨੇ ਪਾਰਟੀ ਤੇ ਜਾਣਾ ਹੈ ਤੇ ਹੁਣ ਮੈਂ ਆਹ ਬਣਾਉਂਦੀ ਪਈ ਆ। ਬਣਾ ਲਾਂ।
ਚਲੋ ਨਿਆਣੇ ਪੁੱਤ ਇਦਾਂ ਦਾ ਹੀ ਬਣਾਉਂਦੇ ਹੁੰਦੇ ਆ ਦੇਖੋ
ਦਿਖਾ ਜਾਂ ਬਹੁਤ ਅੱਜ ਲਾਗੇ ਦਿਖਾ ਕਰਕੇ। ਸਹੀ ਤਾਂ ਹੈ ਹੋਰ ਕਿਦਾਂ ਇਦਾਂ ਦੇ ਬੰਨਾ ਆ।
ਬੱਚਿਆਂ ਕੋਲ ਇਦਾਂ ਦਾ ਹੀ ਬਣਦਾ ਆ
ਪਾਪਾ ਇੱਕ ਕੰਮ ਕਰਿਓ ਮੈਂ ਪਾਪਾ ਹਰਮਨ ਕੋਲ ਆ ਫਿਰ ਤੁਸੀਂ ਨਾ ਜਾ ਕੇ ਇੱਕ ਮੈਪ ਲੈ ਕੇ ਆਉਣਾ ਮੈਮ ਦਾ ਹੁਣੇ ਮੈਸੇਜ ਆਇਆ ਆ।
ਬਾਕੀ ਜਦੋਂ ਪੂਰਾ ਬਣ ਗਿਆ ਨਾ ਫਿਰ ਸਹੀ ਲੱਗਣਾ ਆ ਹਾਂ।
ਹਨਾ ਪੋਲੀਟੀਕਲ ਮੈਪ ਮੰਗਾ ਦਿਓ ਇੱਕ ਤੇ ਇੱਕ ਮੋਟਾ ਮਾਰਕਰ ਮੰਗਾ ਦੂੰਗੇ।
ਆ ਲੈ ਫੜ ਰੱਖ
ਕੋਈ ਨਹੀਂ ਦੇਖਦੇ ਆ।
ਸਾਈਡ ਤੇ ਆਊਟਲਾਈਨ ਵਾਸਤੇ ਦੇਖਦੇ ਨੇ ਆਪਾਂ ਕਰਨਾ ਲੈਣਾ
ਰੱਖ ਹੀ ਆ
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਆ ਹਨਾ ਮੋਟਾ ਮਾਰਕਰ।
ਇਹ ਆਈ ਆ ਪੱਲੂ ਦੇ ਬੂਟ ਪੌੜੀ 'ਚ ਪਏ ਆ
ਕੀ ਪੱਲੂ ਦੇ ਬੂਟ ਹੈ? ਲਓ ਜੀ ਇੱਧਰ ਫੇਰ ਕੱਪੜਿਆਂ ਤੈਂ ਤੂੰ ਲੱਗ ਰਹੀਆਂ ਤੇ ਇਹਦਾ ਹਜੇ ਕੰਮ ਹੀ ਨਹੀਂ ਮੁੱਕਿਆ। ਹਾਂ ਬਸ ਬਸ ਟੀਵੀ ਦੀ ਆਵਾਜ਼ ਬੰਦ ਕਰ ਦੇ ਭਰਾਵਾ ਫਿਰ ਮੁੜ ਕੇ ਕਹਿੰਦੇ ਵੀ ਸਾਡੇ ਕਿੱਦਾਂ?
ਕਾਪੀ ਲੈ ਕੇ ਆਂਦਾ ਆ ਫਿਰ ਕਹਿੰਦੇ ਸਾਡੇ ਨਾਲ ਲੈ ਕੇ ਵਿਊ ਲੈਂਦੇ
ਕਾਪੀਰਾਈਟ ਆਉਂਦਾ ਨਾ ਕਹਿੰਦੇ ਤਾਂ ਸਾਡਾ ਨਾਂ ਲੈ ਕੇ ਵਿਊ ਲੈਂਦੇ ਤਾਰਕ ਮਹਿਤਾ ਦੇ ਹੀ ਹੁਣ ਤਾਰਕ ਮਹਿਤਾ ਅਸੀਂ ਦੇਖੀਦਾ ਆ ਤੇ ਉਹੀ ਦੇਖੀਦਾ ਜਦੋਂ ਟੀਵੀ 'ਚ ਲੱਗਾ ਸੀ ਦਿਖਾਈਦਾ ਤੇ ਉਹ ਭਰਾਵਾ ਤਾਰਕ ਮਹਿਤਾ ਵਾਲੇ ਕਹਿੰਦੇ ਸਾਡਾ ਨਾਂ ਲੈ ਕੇ ਤੁਸੀਂ ਵਿਊ ਲੈਂਦੇ ਆ ਤੇ ਵਿਊ ਲੈਂਦੇ ਆ ਸਾਡੇ ਜਿੰਨੇ ਵਿਊ ਆਉਂਦੇ ਓਨੇ ਹੀ ਆਉਂਦੇ ਆ ਕਿਉਂ ਜੀ?
ਵਿਊ ਲੈਂਦੇ ਆ ਲੋਕਾਂ ਦਾ ਅਸੀਂ ਦੇਖੀਏ ਜਾਂ ਨਾ ਦੇਖੀਏ
ਆ ਚਲੋ ਸਾਡੀ ਕੁੜੀ ਨੂੰ ਪਸੰਦ ਆ ਮੈਨੂੰ ਪਸੰਦ ਆ ਅਸੀਂ ਦੇਖੀਦਾ ਆ ਗੱਲ ਵੱਖਰੀ ਆ ਕਿਤੇ ਥੋੜਾ ਵੀ ਇਹਨਾਂ ਇਹਨਾਂ ਤੋਂ ਵਿਊ ਲੈਣੇ ਆ। ਕਿਉਂ ਮੋਟੀ? ਚੱਲ ਠੀਕ ਆ ਲਾਲਾ ਹੁਣ।
ਅੱਠ ਵਜੇ ਆ ਹੁਣ 8:30 ਹੋਣ ਚੱਲੇ ਤੇ ਪਾਪਾ ਚੱਲ ਗਏ ਆ। ਅਸੀਂ ਟੀਵੀ ਟੀਵੀ ਦੇਖਦੇ ਸੀਗੇ ਤੇ ਮੈਂ ਆ ਚਾਰਟ ਇੰਨਾ ਕੁ ਬਣਿਆ ਹਲੇ ਮੇਰਾ।
ਮੈਂ ਵੀ ਆਪਣਾ ਸੂਟ ਤਿਆਰ ਕਰ ਲਿਆ
ਮੰਮਾ ਤੁਹਾਡਾ ਸੂਟ ਆ?
ਯੈਸ ਸੋਹਣਾ ਸੋਹਣਾ
ਵਾਓ ਸੋਹਣਾ ਆ। ਹੋਰ ਆਹ ਦੇਖੋਗੇ ਮੇਰਾ ਚਾਰਟ ਤੁਸੀਂ?
ਹੂੰ ਬਹੁਤ ਸੋਹਣਾ।
ਆਹ ਦੇਖੋ।
ਨਾਈਸ ਬਹੁਤ ਸੋਹਣਾ।
ਚਾਰਟ।
ਬਹੁਤ ਸੋਹਣਾ।
ਸਹੀ ਆ ਨਾ?
ਓਕੇ।
ਮੈਨੂੰ ਆਹ ਪਤਾ ਮਿੱਤ ਥੋੜਾ ਜਿਹਾ ਫਟ ਗਿਆ ਇੱਥੋਂ।
ਫੇਰ?
ਮੈਂ ਉੱਤੇ ਕਲਰ ਕਰ ਦਿੱਤਾ।
ਚਲ ਕੋਈ ਗੱਲ ਨੀ, ਚੱਕ ਫਿਰ।
ਸਹੀ ਬਣਿਆ ਨਾ ਚਾਰਟ?
ਬਹੁਤ ਸੁੰਦਰ
ਪਾਪਾ ਚੱਲ ਗਏ ਆ ਬਾਹਰ ਰੋਟੀ ਰੋਟੀ ਖਾਣ ਪਾਰਟੀ ਤੇ ਗਏ ਪਾਪਾ। ਹਨਾ?
ਹਾਂ।
ਤੇ ਹਰਮਨ ਕੋਠੇ ਆ।
ਨਹੀਂ ਨਹੀਂ ਬਾਹਰ ਬੈਠਾ ਹੈ।
ਅੱਛਾ ਬਾਹਰ ਬੈਠਾ ਹੈ ਆ ਰਿਹਾ ਬੈਠਾ।
ਬਾਹਰ ਬੈਠਾ ਕਿ ਅੰਦਰ ਹੈ ਬਾਹਰ ਹਮ।
ਤੇ ਹੁਣ ਕਿੱਦਾਂ ਮੈਂ ਫਿਰ ਰੋਟੀ ਰੋਟੀ ਕੀ ਬਣਾਉਣਾ ਆ?
ਮੈਂ ਚਾਵਲ ਲੱਗੀ ਬਣਾਉਣ ਦੀ ਕਹਿੰਦੀ ਮੈਂ ਚਾਵਲ ਲੈ ਕੇ ਜਾਣੇ ਆ।
ਨਹੀਂ ਨਹੀਂ ਹੁਣ ਕੀ ਖਾਣਾ ਪੀਣਾ ਫਿਰ?
ਹੁਣ ਦੇਖਦੇ ਆ ਰੋਟੀ ਰੋਟੀ ਖਾਂਦੇ ਆ ਰਾਤ ਥੋੜੀ ਰੋਕ ਕੇ ਖਾਂਦੇ ਆ। ਸਾਢੇ ਅੱਠ ਹੋਏ ਆ ਨੌ ਸਵਾ ਨੌ ਖਾਂਦੇ ਆ ਰੋਟੀ ਰੋਟੀ ਖਾਵਾਂਗੇ ਅੱਜ ਹਾਂ ਰੋਟੀ ਖਾਵਾਂਗੇ
ਚਲੋ ਠੀਕ ਆ ਫਿਰ। ਮੈਂ ਚਾਟ ਬਣਾ ਲਾ ਹਲੇ ਇੱਕ ਹੋਰ ਚਾਟ ਬਣਾਉਣਾ ਆ ਮੈਂ। ਨਾਲੇ ਅੰਦਰ ਫ੍ਰੀ ਫਰੂ ਹੋ ਜਾਵਾਂਗੇ ਬਣਾ ਕੇ ਹਨਾ? ਫਿਰ ਆਰਾਮ ਨਾਲ ਸੋਵਾਂਗੇ।
ਹੋਰ ਕੀ? ਫੇਰ ਸੋਵਾਂਗੇ ਜਨ ਪਾਪਾ ਨੇ ਆ ਜਾਣਾ ਆ ਓਹੋ
ਹੋਰ ਕੀ? ਹਾਂ ਪਾਪਾ ਨੇ ਵੀ ਆ ਜਾਣਾ ਵਾ ਤਾਂ। ਚਲੋ ਮੈਂ ਬਣਾ ਲਾ ਆਪਣਾ ਹੁਣ ਚਾਟ ਨਾਲ ਟੀਵੀ। ਹਾਂਜੀ ਅੰਮਾ।
ਕੀ ਕਰਦੇ ਹੋ?
ਹੈ?
ਕੀ ਕਰਦੇ ਹੋ?
ਅੱਜ ਨਾ ਆਪਾਂ ਸ਼ਾਮੀਂ ਗੋਲ ਗੱਪੇ ਬਣਾਉਣੇ ਸੀਗੇ।
ਹੈਂ?
ਹਾਂ ਆ ਦੇਖ ਨਾ ਮੈਂ ਆਲੂ ਵੀ ਉਬਾਲੇ ਆ। ਠੀਕ ਆ ਹੈ?
ਪਰ ਬਣਾਏ ਨਹੀਂ
ਤੇ ਆਹ ਮੈਂ ਛੋਲੇ ਭਿੱਜਣੇ ਪਾਏ ਸੀਗੇ ਗਰਮ ਪਾਣੀ 'ਚ। ਪਤਾ ਕੀ ਹੋਇਆ ਹੁਣ ਬਣੇ ਨਹੀਂ ਹੈਗੇ। ਤੇ ਹੁਣ ਉਹ ਕਰਨਾ ਆ।
ਹੋਰ ਕੀ?
ਕੱਲ੍ਹ ਬਣਾਵਾਂਗੇ ਹੁਣ ਪਾਪਾ ਉੱਧਰ ਨੂੰ ਚਲ ਗਏ ਆ ਫਿਰ ਪਾਪਾ ਦੇ ਫਰੈਂਡ ਦੇ ਉਹਨਾਂ ਦੇ ਫਿਰ ਪਾਰਟੀ ਆ। ਪਾਪਾ ਇੱਧਰ ਦਾਲ ਗਰਮ ਰੱਖੀ ਮੈਂ ਕਿਹਾ ਰੇਨਲ ਵਾ ਉੱਧਰ ਚਾਵਲਾਂ ਨੂੰ ਤੜਕਾ ਲਾਤਾ ਮੈਂ।
ਤੇ ਆ ਇੱਧਰ ਦਾਲ। ਚਲੋ। ਇੱਧਰ ਚਾਵਲਾਂ ਨੂੰ ਤੜਕਾ ਲੱਗ ਗਿਆ ਫਿਰ ਚਾਵਲ ਵੀ ਬਣ ਜਾਣੇ ਆ। ਫਿਰ ਨੌ ਕੁ ਵਜੇ ਨੂੰ ਰੋਟੀ ਰੋਟੀ ਖਾਂਦੇ ਆ।
ਹੋਰ ਕੀ ਖਾਣੇ ਬਸ ਮੇਰਾ ਵੀ ਉੱਧਰ ਕੰਮ ਹੋ ਗਿਆ ਆ। ਫਿਰ ਆਪਾਂ ਵਿਹਲੇ ਹੁੰਦੇ ਓਏ
ਮੇਰਾ ਵੀ ਬਸ ਮੈਂ ਚਾਟ ਬਣਾ ਲਾ ਬਸ ਮੈਂ।
ਸੋਹਣੇ ਬੋਲੀ ਨਾ ਮੈਂ ਨੀ ਖਾਣੀ ਯਾਰ ਰਾਤ ਨੂੰ ਨੀ ਖਾਣੀ ਹੈਗੀ।
ਚਾਟ ਮਮਾ ਖਾਣੀ ਚਾਟ ਬਣਾਉਣ ਲੱਗੀ ਮੈਂ। ਦਾਲ ਚ ਕੀ ਆ?
ਕੀ ਸੀਗਾ?
ਉਦਾਂ ਹੀ।
ਧਾਗਾ ਧੁੱਗਾ ਹੋਣਾ ਕੋਈ ਹੈ
ਨਾ ਨਾ ਧਾਗਾ ਵੀ ਨਹੀਂ ਉਦਾਂ ਹੀ ਸੀਗਾ। ਉਦਾਂ ਹੀ ਸੀਗਾ ਕੁਛ। ਤੇ ਚਲੋ ਫਿਰ ਬਣਾ ਲਓ ਹੁਣ ਚਾਵਲ ਚੋਲ ਜੇ।
ਆਹ ਦੇਖੋ ਜੀ ਦਾਲ ਵੀ ਮੈਂ ਕਿਹਾ ਰਿੰਨ ਕੇ ਰੱਖ ਲਵਾਂ।
ਸਕੂਲੇ ਲੈ ਜਾਣੇ ਸਵੇਰੇ ਮੈਂ
ਠੀਕ ਆ ਮੈਂ ਕਿਹਾ ਇੱਧਰ ਚਾਵਲ ਚਾਵਲ।
ਦਾਲ। ਇੱਧਰ ਚੌਲ।
ਜੀਰੇ ਵਾਲੇ ਚੌਲ ਤੂੰ ਵੀ ਕਿਹਾ ਸੀਗਾ।
ਜੀਰੇ ਵਾਲੇ ਚਾਵਲ।
ਠੀਕ ਆ।
ਆ ਲੈਣੇ ਆ ਬਸ ਸਕੂਲੇ ਮਿਕਸ ਕਰਕੇ ਪਾ ਦਿਓ ਮੰਮੀ।
ਹੈ ਮਿਕਸ ਕਰਕੇ ਪਾ ਦੇਣੇ ਆ ਆ ਆ ਡੱਬੇ 'ਚ ਪਾ ਦੇਣੇ ਪਿੰਕ ਵਾਲੇ 'ਚ।
ਹੋਰ ਮਿਕਸ ਕਰਕੇ ਪਾ ਦਿਓ। ਹਾਂ ਇਹ 'ਚ ਪਾ ਦਿਓ ਜਾਂ ਚਮਚਾ ਪਾ ਦਿਓ।
ਇਹਦੇ ਵਿੱਚ ਤਾਂ ਸਬਜ਼ੀ ਹਾਂ ਨਾ ਕਾਂਟਾ ਲਿਆਈ ਸੀ ਅੱਜ?
ਹਾਂ ਲਿਆਈ ਸੀ।
ਚਲ ਠੀਕ ਆ ਫਿਰ।
ਹੂੰ ਚਲੋ ਬਣਾ ਲਓ ਫਿਰ ਹੋਰ।
ਕੋਈ ਟਾਈਮ ਹੋ ਗਿਆ ਵਾ 9 ਤੇ ਸਾਰੇ ਲੱਗੇ ਆ ਰੋਟੀ ਦੀ ਉਡੀਕ ਕਰਦੇ ਪਏ ਦਾਦੀ ਲੰਮੇ ਪਏ ਆ। ਆਹ ਪਤਾ ਨਹੀਂ ਕੀ ਕਰੀ ਜਾਂਦੀ ਆ। ਮੂੰਹ ਦੇਖ ਮੂੰਹ ਦੇਖ ਇਹਦਾ।
ਇਹਨੇ ਬਣਾਇਆ ਅਚਾਰ ਦੇ ਕਿੰਨਾ ਸੋਹਣਾ
ਭੈੜਾ ਜਿਹਾ ਮੂੰਹ ਬਣਾ ਲੈਂਦੀ ਆ।
ਯਾਰ ਵੀਡੀਓ ਕਰਦੀ ਪਈ ਆ
ਹੱਸ ਕੇ ਹੱਸ ਕੇ ਵਲੌਗ ਬਣਦਾ ਹੱਸ ਕੇ ਦੇਖ ਇੱਧਰ।
ਹੂੰ ਹੂੰ
ਹੀ ਦੰਦ ਦਿਖਾ ਆਪਣੇ। ਦੰਦ ਦਿਖਾ ਆਪਣੇ। ਦੰਦ ਦਿਖਾ ਮੈਨੂੰ ਨਹੀਂ ਪਤਾ। ਦਿਖਾ ਦੇ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਇਹਨੇ। ਦੰਦ ਦਿਖਾ ਪਹਿਲਾਂ ਆਪਣੇ।
ਗੋ ਉਧਰ ਅੰਦਰ ਜਾ ਈ, ਅੰਦਰ ਜਾ ਅੰਦਰ ਜਾ
ਦੰਦ ਦਿਖਾ ਪਹਿਲਾਂ ਆਪਣੇ। ਈ ਕਰ।
ਯਾਰ ਅੰਦਰ ਚਲ ਜਾ ਬਸ ਬਸ ਹੋ ਗਿਆ
ਮੋਟੂ ਆਏ। ਉਧਰ ਮੰਮੀ ਪਕਾਉਂਦੇ ਵੇ ਰੋਟੀ। ਕਿੱਦਾਂ ਫਿਰ?
ਵਧੀਆ ਵਧੀਆ
ਪਰੌਂਠੀਆਂ ਬਣਾਉਣ ਲੱਗੇ।
ਹਾਂ ਦਾਲ ਨਾਲ ਸਵਾਦ ਲੱਗਦੀ ਆ।
ਹੋਰ ਦਾਲ ਨਾਲ ਖਾਵਾਂਗੇ।
ਪਾਪਾ ਨੇ ਉੱਧਰ ਖਾਣੀ ਪੱਲੂ ਕਹਿੰਦੀ ਮੈਂ ਖਾਣੀ ਨੀ ਤਦ ਮੈਂ ਪੱਲੂ ਲਈ ਚੌਲ ਬਣਾਏ ਜੇ ਖਾਣੀ ਉਹ ਖਾ ਵੀ ਸਕਦੀ ਆ ਮੈਂ ਕਿਹਾ ਚੱਲ ਆਪਾਂ ਰੋਟੀ ਲਾ ਕੇ ਨਿਬੇੜੀਏ ਕੰਮ ਵਿਹਲੇ ਹੋਈਏ ਫਿਰ
ਹੂੰ। ਲਾਓ ਲਾਓ ਪਰੌਂਠੀਆਂ।
ਮਿਲਦੇ ਆ ਫਿਰ
ਹੋਰ ਜਦੋਂ ਪਰੌਂਠੀਆਂ ਖਾਵਾਂਗੇ।
ਹੋਰ ਹਾਂਜੀ। ਲਓ ਜੀ ਰੋਟੀ ਖਾ ਲਈਏ ਹੁਣ। ਤੇ ਇੱਧਰ ਪਰੌਂਠੀਆਂ ਬਣਾ ਲਈਆਂ। ਇੱਧਰ ਇਹ ਵੀ ਖਾਣ ਲੱਗੇ ਆ ਰੋਟੀ। ਮੰਮੀ ਮੈਨੂੰ ਵੀ ਦਈਓ ਨਿੰਬੂ ਦਾ ਅਚਾਰ।
ਨਹੀਂ ਅਚਾਰ ਦੇਵਾਂ ਕਿ ਕੀ ਦੇਵਾਂ ਦੱਸੋ ਨਹੀਂ ਜੋ ਕਹੋਗੇ।
ਜੋ ਮਰਜ਼ੀ ਦੇ ਦਿਓ। ਚਾਰ ਦੇ ਦਿਓ ਨਿੰਬੂ ਦਾ ਦੇ ਦਿਓ। ਇੱਕ ਮਿਰਚ।
ਨੁਸਖਾ ਦੇਵਾਂ?
ਇੱਕ ਮਾੜਾ ਇੱਕ ਪੀਸ ਅਦਰਕ ਦਾ ਦੇ ਦਿਓ।
ਅੱਜ ਕਰ।
ਚਲੋ ਜੀ। ਚਲੋ ਖਾਓ ਰੋਟੀ।
ਲਓ ਜੀ ਹੁਣੇ ਰੱਖ ਦਿੰਨੇ ਆ।
ਮੰਮੀ ਰੱਖੋਗੇ ਤਾਂ ਖਾਵਾਂਗੇ
ਵਾਹਿਗੁਰੂ ਜੀ।
ਆ ਲਓ ਜੀ। ਆ ਲਓ ਮੈਂ ਰੋਟੀ।
ਵਾਹਿਗੁਰੂ ਬਾਬਾ ਜੀ।
ਇਹ ਇੱਧਰ ਵੀ। ਲਓ ਜੀ ਰੋਟੀ ਖਾਈਏ। ਲਓ ਜੀ ਖਾ ਸਕਦੇ ਆ ਰੋਟੀ ਜਿਹਨੇ ਖਾਣੀ ਆ ਕੇ। ਚਲੋ ਮਿਲਦੇ ਆ ਫਿਰ ਰੋਟੀ ਖਾ ਕੇ। ਹਨਾ ਬੱਲੂ ਖਾਣੀ ਰੋਟੀ? ਚਾਵਲ ਬਣੇ ਆ ਖਾ ਸਕਦੀ ਆ?
ਨਾ ਨਾ ਪੇਟ ਭਰ
ਚਲੋ ਚਲੋ ਖਾਓ ਰੋਟੀ ਫਿਰ। ਹਾਂਜੀ ਖਾ ਲਈ ਰੋਟੀ?
ਖਾ ਲਈ ਸਵਾਦ ਲੱਗੀ
ਲਓ ਜੀ ਰੋਟੀ ਪਾਣੀ ਖਾ ਲਿਆ।
ਓ ਵਾਹਿਗੁਰੂ
ਸਵਾਦ ਲੱਗੀ ਰੋਟੀ?
ਬਹੁਤ ਸਵਾਦ ਆ ਜੀ।
ਮਜ਼ਾ ਆਇਆ ਨਾ ਖਾ ਕੇ। ਸਾਡਾ ਚਾਰ ਬਹੁਤ ਸਵਾਦ ਵਾ ਦੇਖੋ ਚੈੱਕ ਕਰ ਦੇ ਬਹੁਤ।
ਭੁੱਖ ਲੱਗੀ ਹੋਈ ਸੀ ਜਵੈਣ ਨਹੀਂ ਪਾ ਹੋਈ ਐਤਕੀ ਚਾਰ ਵਿੱਚ ਸੱਤ
ਆਹੋ ਮੰਮੀ ਤਾਈਓ ਥੋੜਾ ਜਿਹਾ ਕੁਝ ਟੇਸਟ ਦਾ ਫ਼ਰਕ ਆ।
ਜਵੈਣ ਨਹੀਂ ਪਾਈ ਵਿੱਚ ਐਤਕੀ
ਇੰਨਾ ਸਵਾਦ ਬਣਿਆ
ਬਹੁਤ ਜਵੈਣ ਨਾਲ ਨਾ
ਪੱਲੂ ਦਿਖਾਇਆ ਪੁੱਤ ਤੂੰ ਆਪਣਾ ਜੋ ਬਣਾਇਆ ਆ।
ਦੋ ਮਿੰਟ ਉੱਧਰੋਂ ਬਣਾ ਲੈ
ਮੈਂ ਦਿਖਾਤਾ ਹੀ।
ਜਵੈਣ ਨਾਲ ਨਾ ਥੋੜਾ ਜਿਹਾ ਟੇਸਟ ਹੋਰ ਹੋ ਜਾਂਦਾ ਨਾਲੇ ਰੋਟੀ ਰੋਟੀ ਪਾ ਦੋ ਇੰਨੀ ਕੁ ਸਿੱਟ ਦੋ ਵਿੱਚ।
ਹੁਣ ਪਾ ਦਈਏ ਵਿੱਚ। ਚਲੋ ਠੀਕ ਆ ਹੁਣ ਸੁੱਟਦੀ ਆ। ਓਕੇ।
ਹੋਰ ਕੀ?
ਲਓ ਜੀ ਹਾਂਜੀ। ਪੱਲੂ ਬਹੁਤ ਸੋਹਣਾ ਬਣਾਇਆ ਆ।
ਹਲੇ ਤਾਂ ਮੈਂ ਇੱਕ ਇੰਡੀਆ ਦਾ ਇੱਕ ਮੈਪ ਵੀ ਬਣਾਇਆ ਆ ਹੈਂ ਹੂੰ।
ਇੱਕ ਸੋਹਣਾ ਹੁੰਦਾ ਆ ਇੱਕ ਸੋਹਣਾ ਹੁੰਦਾ ਆ ਨਾ ਇੱਕ ਬਹੁਤ ਸੋਹਣਾ ਜਿਹਾ ਰੱਖ। ਚਲੋ ਜੀ ਦੇਖੋ ਜੀ ਹਾਂਜੀ।
ਮੈਂ ਨਾ ਕੀ ਕਹਿੰਦੀ ਆ ਹਲੇ ਇੱਕ ਇੰਡੀਆ ਦਾ ਮੈਪ ਵੀ ਬਣਾਉਣਾ ਹੈ ਮੈਂ ਉਹ ਹਰਮਨ ਬਣਾਊਂਗਾ ਉਹ ਤੋਂ ਫਿਰ ਬਾਅਦ ਚੋਂ ਮੈਂ ਜਾ ਕਲਰ ਕਰ ਲੈਣੇ ਸਕੂਲੇ।
ਹੂੰ। ਸਕੂਲੇ ਕਰ ਲਈ ਜਾ ਕੇ ਹੁਣ ਚੱਕ ਦਿੰਦਾ ਨੀਂਦ ਵੀ ਆਂਦੀ ਹੋਣੀ ਆ ਲੱਗਦਾ। ਆਂਦੀ ਆ? ਸਾਢੇ ਨੌ ਵਜੇ ਨੀਂਦ ਆਉਣ ਲੱਗ ਪੈਂਦੀ ਆ। ਹਾਂਜੀ ਮੰਮੀ ਹੋ ਗਏ ਵਿਹਲੇ ਰੋਟੀ ਪਾਣੀ ਖਾ ਕੇ?
ਹੋਰ ਕੀ ਸਬਜ਼ੀ
ਚਲੋ ਪੱਲੂ ਲੈ ਖਲਾਰਾ ਚੱਕੀ ਆ ਆਪਾਂ ਪੁੱਤ। ਹੈਂ ਪਾਪਾ ਵੀ ਨਹੀਂ ਹਲੇ ਆਏ ਲਿਆ ਮੈਂ ਤੇਰੇ ਨਾਲ ਖਲਾਰਾ ਸਾਰਾ ਚੁਕਾ ਦਿੰਨੀ ਆ। ਠੀਕ ਆ? ਤੇ ਆਪਾਂ ਫਿਰ ਕੰਮ ਕੁਮ ਨਿਬੇੜ ਕੇ ਵਿਹਲੇ ਹੋਈਏ ਹੈਂ?
ਠੀਕ ਹੈ ਜੀ
ਫਿਰ ਤੈਨੂੰ ਨੀਂਦ ਵੀ ਆਉਣ ਲੱਗ ਪੈਣੀ ਆ।
ਆਂਦੀ ਪਈ ਆ ਨੀਂਦ ਬਹੁਤ ਆਈ ਆ ਬੈਗ ਸਵੇਰੇ ਪੈਕ ਕਰ ਲਾਂਗੇ ਅੱਜ ਵੈਸੇ ਵੀ ਕਿਹੜਾ ਕੱਲ ਪੜ੍ਹਾਈ ਹੋਣੀ।
ਬੈਗ ਪੈਕ ਕਰ ਲਿਆ? ਚਲ ਠੀਕ ਆ ਫਿਰ ਚੱਲ ਕੋਈ ਨੀ। ਹਾਂ।
ਕੱਲ੍ਹ ਜ਼ਿਆਦਾ ਪੜ੍ਹਾਈ ਨਹੀਂ ਹੋਣੀ ਦੋ ਤਿੰਨ
ਦੇਖੋ ਖਲਾਰਾ ਕਿੰਨਾ ਪਾਉਂਦੀ ਆ ਇਹ। ਚਲੋ।
ਇਸ ਵਾਰ ਮੈਂ ਲਿਆ ਨਹੀਂ ਇੰਡੀਪੈਂਡੈਂਸ ਡੇ 'ਚ। ਤੇ ਥੱਕ ਪਤਾ ਬਹੁਤ ਹੋ ਜਾਂਦਾ ਮੇਰੇ ਤੋਂ।
ਚੱਲ ਕੋਈ ਗੱਲ ਨਹੀਂ। ਦੇਖੋ ਜੀ ਟਾਈਮ ਹੋ ਗਿਆ ਆ ਪੌਣੇ 10 ਠੀਕ ਆ? ਤੇ ਇੱਧਰ ਮੈਡਮ ਜੀ ਚੱਕ ਲਓ ਖਲਾਰਾ ਫਿਰ, ਹੈਂ?
ਹੂੰ
ਅਸੀਂ ਹੁਣ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ ਤੇ ਹੁਣ ਅਸੀਂ ਆਪੋ ਆਪਣੇ ਲੱਗੇ ਆ ਬਿਸਤਰੇ ਤੇ ਡਿੱਗਣ।
ਬਾਕੀ ਰੰਗ ਕਿੱਥੇ ਯਾਰ ਬਾਕੀ ਕਲਰ ਇੱਥੇ ਪਏ ਆ
ਹੈਂ? ਲੈ ਮੈਂ ਚੁਕਾਨੀ ਆ ਖਲਾਰਾ ਤੇਰੇ ਨਾਲ, ਠੀਕ ਆ? ਚਲੋ, ਓਕੇ।
ਕੀ ਡੋਲਾ ਬਣਾਈ
ਹੂੰ।
ਪਾਪਾ ਦਿਖਾਓ ਦਿਖਾਵਾ ਦਿਖਾਵਾ
ਆ ਗਏ?
ਹਾਂਜੀ ਹੋਰ ਆ ਗਏ ਜੀ
ਆਪਾਂ ਬਣਾ ਲਿਆ
ਹੈ?
ਦਿਖਾਓ ਦਿਖਾਓ ਹਾਂਜੀ ਆ ਗਏ ਇੱਕ ਮਿੰਟ ਓ
ਦੇਖੋ
ਦੇਖੋ ਜੀ ਦੇਖੋ ਕਿੰਨਾ ਸੋਹਣਾ ਬਣਾਇਆ ਜੀ।
ਵਾਓ।
ਹਾਂ
ਬਹੁਤ ਮੈਂ ਕਹਿੰਦਾ ਬਹੁਤ ਸੋਹਣਾ। ਆ ਗਏ ਠੀਕ ਯਾਰ ਭੁੱਖ ਭੱਖ ਤਾਂ ਹੈ ਨਹੀਂ ਸੀਗੀ।
ਹਾਂਜੀ ਕਿੱਦਾਂ ਰਿਹਾ ਫਿਰ?
ਪਰ ਹੁਣ ਜਾਣਾ ਤਾਂ ਪੈਣਾ ਹੀ ਸੀਗਾ।
ਸ਼ਾਮੀ ਦਾ ਪਾਸਤਾ। ਹਾਂ।
ਪਰ ਜਾਏ ਆ ਖਾਏ ਆ।
ਹੂੰ ਵਧੀਆ ਲੱਗੇ ਵਧੀਆ ਸੀ?
ਆਹੋ ਉਹੀ ਸੀਗਾ। ਉੱਥੇ ਹੀ ਆਪਣਾ ਫ- ਫਾਰਮ ਹੀ। ਬੱਫੇ ਹੋਰ ਹੋਰ।
ਅੱਛਾ ਉੱਥੇ ਰੋਟੀ ਸਾਰਿਆਂ ਨੂੰ?
ਪੀਜ਼ਾ ਖਾਦਾ ਪੀਜ਼ਾ ਨੂਡਲਸ
10 ਜਣੇ ਸੀਗੇ। ਮੈਂ ਨਹੀਂ ਖਾਧਾ ਪੀਜ਼ਾ ਪੂਜ਼ਾ ਉਹਨਾਂ ਨੇ ਸਾਰਿਆਂ ਨੇ ਖਾਧਾ ਨਿਊਡਲਸ ਮੈਂ ਥੋੜੇ ਜਿਹੇ ਨਿਊਡਲਸ ਇੰਨੇ ਕੁ ਨਿਊਡਲਸ ਲਏ ਹੈ ਨਹੀਂ।
ਬੋਲਦੇ ਕਿਸ਼ਨ ਸਰ ਆਏ ਸੀ ਫੇ ਕਿਸ਼ਨ ਸਰ? ਹਾਂ।
ਇੰਨੇ ਕੁ ਸ਼ੈਲੀ ਵੀ ਨਹੀਂ ਆਇਆ।
ਹੂੰ।
ਸ਼ੈਲੀ ਦੇ ਮੰਮੀ ਡੈਡੀ ਦੀ ਮੈਰਿਜ ਐਨੀਵਰਸਰੀ ਸੀ ਉਹਨਾਂ ਨੇ ਕੋਈ ਪ੍ਰੋਗਰਾਮ ਨਹੀਂ ਸੀ ਕੀਤਾ ਪਹਿਲਾਂ।
ਅੱਛਾ।
ਤੇ ਜਦੋਂ ਐਟ ਅ ਟਾਈਮ ਉਹਦੇ ਚਾਚਾ ਚਾਚੀ ਆ ਗਏ ਘਰ ਉਹ ਕਹਿੰਦਾ ਹੁਣ ਅਸੀਂ ਵੀ ਆਪਣਾ ਕਰਨਾ ਮਾੜਾ ਮੋਟਾ ਪ੍ਰੋਗਰਾਮ ਫਿਰ ਉਹ ਵੀ ਨਹੀਂ ਆਇਆ।
ਹਾਂ। ਚਲੋ।
ਇੰਨੇ ਕੁ ਨਿਊਡਲ ਲਏ ਛੋਟੀ ਕੌਲੀ ਦੇ ਵਿੱਚ ਇੱਕ ਮਨਚੂਰੀਅਨ ਦਾ ਪੀਸ ਲਿਆ ਉਹ ਵੀ ਕਿਸੇ ਕੰਮ ਦਾ ਨਹੀਂ।
ਪਾਪਾ
ਇੰਨਾ ਸਖਤ ਸੀਗਾ।
ਸਵਾਦ ਲੱਗਾ?
ਲਿਆਓ ਜੀ ਚਾਟ।
ਟੁੱਟਿਆ ਹੀ ਨਹੀਂ। ਫਿਰ ਮੈਂ ਉਹ ਛੱਡ ਦਿੱਤਾ।
ਹਾਂ।
ਤੇ ਦੋ ਸੁੱਕੀਆਂ ਰੋਟੀਆਂ ਆਪਾਂ ਲਈਆਂ ਮੈਂ ਉਹ ਸੁੱਕੀਆਂ ਰੋਟੀਆਂ ਲਿਆ ਦੇ।
ਹੂੰ
ਤੇ ਨਾਲ ਲਿਆ ਇੰਨਾ ਕੁ ਪਨੀਰ ਬਸ।
ਹਾਂ।
ਇਹ
ਅਸੀਂ ਹੁਣੇ ਖਾ ਕੇ ਹਟੇ ਆ।
ਉਹ ਪਿਆ
ਪੁੱਛੋ ਅਸੀਂ ਮੂੰਗੀ ਮਸਰਾਂ ਦਾਲ ਰੋਟੀ ਖਾਧੀ ਗਰੀਬ ਬੰਦਿਆਂ ਨੇ।
ਹੂੰ
ਆਹ ਸਾਈਡ ਵਾਲਾ।
ਨਹੀਂ
ਚਲੋ
ਲਓ
ਇੰਡੀਆ ਦਾ ਨਾਮ
ਆ
ਜੀ ਹੁਣ ਇੱਧਰ ਲੱਗਾ
ਬਣਾਉਣਾ
ਇੰਡੀਆ ਇੰਡੀਆ ਬਣਾਉਣਾ ਵਾ।
ਆ ਹੈ?
ਹਾਂ
ਹਾਂ ਆ ਮੈਂ ਇਹਦੇ ਉੱਤੇ ਬਣਾ ਦੇ।
ਇੰਨਾ ਇੰਨਾ ਬਣਾਉਣਾ ਵਾ।
ਹਾਂ। ਬਸ ਇੰਡੀਆ ਦਾ ਬਣਾਉਣਾ ਆ।
ਪੈਨਸਲ ਦਿੰਨੀ ਆ
ਪੈਨਸਲ ਕੱਚੀ ਪੈਨਸਲ ਮੈਂ ਤੈਨੂੰ ਫੜਾਈ ਸੀਗੀ। ਚਲੋ ਬਣਾਓ ਫੇ ਇੱਥੇ ਬਣਾ ਹਾਂ ਖਲਾਰਾ ਸਾਰਾ ਪੁੱਤ ਚੱਕਦੇ ਹੈ।
ਪਾਪਾ ਸਾਨੂੰ ਵੀ
ਇਹਦੇ ਏਡੇ ਵੱਡੇ ਉੱਤੇ ਆ ਝੰਡਾ ਬਣਾਉਣਾ ਇੰਡੀਆ ਦਾ
ਨਹੀਂ ਨਹੀਂ ਇਹਦੇ ਉੱਤੇ ਮੈਪ ਬਣਾਉਣਾ ਆ ਫਿਰ ਉਹਦੇ ਵਿੱਚ ਕਲਰ ਕੁਲਰ ਭਰ ਲੈਣੇ ਆ ਜਿੱਦਾਂ ਕ
ਆ ਮੈਂ ਵੀ
ਪਾਪਾ ਉਹ ਇੱਥੇ ਥੋੜੀ ਬਣਾਉਣਾ ਆ
ਨਹੀਂ ਉੱਤੇ ਬਣਾਉਣਾ ਮੰਮੀ ਵੱਡੇ ਤੇ। ਪੋਸਟਰ ਦੇ ਵਾਂਗੂ ਬਣਾਉਣਾ ਨਾ ਬੱਲੂ।
ਆਰਟਿਸਟ ਹਰਮਨ।
ਹੂੰ?
ਮੈਂ ਕਿਹਾ ਆਰਟਿਸਟ ਹਰਮਨ।
ਦੋਨੋਂ ਭੈਣ ਭਰਾ ਬਹੁਤ ਟ੍ਰੇਨਡ ਆ ਇਹ ਇਸ ਕੰਮ 'ਚ।
ਆ
ਉਹ ਵੀ ਉਹ ਪੇਂਟਿੰਗ ਉਹ ਵੀ ਬਹੁਤ ਸੋਹਣੀ ਬਣਾਉਂਦੀ ਹੈ ਸਫਾਈ ਹੈ
ਇਹ ਇੱਥੇ ਇੰਨਾ ਉੱਪਰ ਛੱਡਣਾ ਵਾ।
ਆ ਦੇਖ ਤਾਂ ਕਿੰਨੀ ਵਧੀਆ ਪੇਂਟਿੰਗ ਬਣਾਈ ਉਹਨੇ।
ਆਹੋ ਮੈਂ ਦਿਖਾਈ ਆ ਫੋਟੋ ਵੀ ਖਿੱਚ ਕੇ ਰੱਖੀ ਆ ਮੈਂ ਕਿਹਾ ਥੰਬਨੇਲ ਤੇ ਲਾਵਾਂਗੇ।
ਪਤਾ ਨਹੀਂ ਹਾਂ ਅੱਛਾ
ਮੈਂ ਕਿਹਾ ਛੱਡਣਾ ਵਾ, ਪਤਾ ਨਹੀਂ।
ਹਾਂ
ਮੈਂ ਖਿਲਾ
ਛੱਡਣਾ ਮਤਲਬ
ਛੱਡ ਲਓ ਥੋੜਾ ਥੋੜਾ
ਦੇਣਾ ਇੱਥੇ ਥੋੜਾ ਥੋੜਾ
ਇੱਥੇ ਇੰਡੀਆ ਰੱਖਣ ਵਾਸਤੇ ਇੰਡੀਆ ਬਣਾ ਹਾਂ ਯਾਰ ਮੈਂ ਦਿਮਾਗ ਖਰਾਬ ਹੋ ਗਿਆ।
ਇੰਡੀਆ ਨਹੀਂ ਲਿਖਣਾ ਹੈਗਾ ਉੱਪਰ ਉਹਨੇ। ਚਲੋ ਮੈਂ ਤੁਹਾਨੂੰ ਲੱਗੀ ਸੀ ਫੋਨ ਕਰਨ ਮੈਂ ਕਿਹਾ ਮੈਂ ਨਾ ਹੁਣ ਵਿਹਲੇ
ਮੈਂ ਦੋ ਵਾਰੀ ਫੋਨ
ਪਾਪਾ
ਨੂੰ ਮੈਂ ਕਿਹਾ
ਕੱਢਿਆ ਦੋ ਵਾਰੀ ਜਦੋਂ ਕੱਢਿਆ ਫੋਨ
ਮੈਂ ਵੀ ਜਾਣਾ ਆਪਣਾ ਮਾਂ।
ਚੱਲਾਂਗੇ।
ਕਰਨ ਲਈ ਕੱਢਿਆ ਮੈਂ। ਪਹਿਲਾਂ ਕੱਢਿਆ ਤੇ ਉੱਤੇ ਅਹ, ਉਹਦੀ ਭ- ਭੁੱਟੋ ਦੀ ਮਿਸ ਕਾਲ ਉਹਨੂੰ ਕੀਤਾ ਫਿਰ ਗੋਲਡੀ ਦਾ ਆ ਗਿਆ ਵਿੱਚ ਉਹਨੂੰ ਕੀਤਾ ਹੈਂ
ਹੂੰ ਨਹੀਂ ਮੈਨੂੰ ਪੈਸੇ ਦੇ ਗਿਆ। ਪੈਸੇ ਦੇ ਗਿਆ। ਪਹਿਲਾਂ ਤਾਂ ਪੈਸੇ ਫੜਾ ਕੇ ਚਲ ਗਿਆ ਉਹ ਬਾਅਦ ਚ ਮੁੜ ਕੇ ਆਇਆ ਕਹਿੰਦਾ ਭਾਬੀ ਜੀ ਤੁਸੀਂ ਮੈਨੂੰ ਪਛਾਣਿਆ।
ਭੁੱਟੋ
ਮੈਂ ਕਿਹਾ ਆਹੋ ਮੈਂ ਭੁੱਟੋ ਵਾਂ ਕਹਿੰਦਾ ਭ- ਭਾਜੀ ਨੂੰ ਦੱਸ ਦਈਓ ਵੀ ਤੁਸੀਂ ਮੈਨੂੰ ਪਛਾਣਿਆ। ਮੈਂ ਕਿਹਾ ਆਹੋ ਮੈਂ ਇੱਕ ਦਿਨ ਦੇਖਿਆ ਹੀ ਤੁਹਾਨੂੰ।
ਸਾਢੇ ਨੌ ਸੌ ਰੁਪਏ ਫੜਾ ਗਿਆ
ਆਹੋ।
ਲੈ ਰਬੜ ਦੇ ਰੱਖ
ਫੇਰ ਮੁੜ ਕੇ ਆਇਆ ਉਹ ਤਾਂ ਗੱਡੀ ਕੋਲ ਕਹਿੰਦਾ ਤੁਸੀਂ ਮੈਨੂੰ ਪਛਾਣਿਆ?
ਹਾਂ। ਕਹਿੰਦਾ ਮੈਂ ਘਰ ਫੜਾ ਲਿਆ ਮੈਂ ਕਿਹਾ ਫੜਾ ਦੇ ਘਰੇ ਫੜਾ ਦੇ
ਹਾਂ। ਚਲੋ ਠੀਕ ਆ ਫਿਰ ਬਣਾਓ ਫਿਰ ਤੁਸੀਂ ਹੈਂ।
ਰੇਜ਼ਰ ਦੇ ਦੋ ਭੈਣ ਜੀ। ਰੇਜ਼ਰ ਦੇ ਦੇ।
ਲੈ ਦਿਖਾਓ ਮੈਨੂੰ।
ਲਓ ਜੀ ਮੰਮੀ ਵੀ ਸੋ ਗਏ ਆ ਹਰਮਨ ਨੇ ਹਲੇ ਮੰਜਾ ਨਹੀਂ ਡਾਹਿਆ ਹੈਗਾ ਹਾਂਜੀ ਹੈਂ?
11 ਵੱਜ ਗਏ ਆ। 11 ਮੈਨੂੰ ਬਹੁਤ ਨੀਂਦ ਆਉਣ ਡਈ ਅੱਜ
11 ਵੱਜ ਗਏ? ਇੱਧਰ ਵੀ ਪਲਕ ਵੀ ਸੋ ਗਈ। ਇਹਨੂੰ ਤਾਂ 9 ਵਜੇ ਤਾਂ ਵਿਚਾਰੀ ਦੀ ਬੱਸ ਹੁੰਦੀ ਕਿਉਂਕਿ ਸਵੇਰੇ ਟਾਈਮ ਨਾ ਤੁਸੀਂ ਅੱਜ ਉਹ ਦਵਾਈ ਖਾਧੀ ਨਾ ਜਿਹੜੀ ਉਹਦੇ ਵਿੱਚ ਨੀਂਦ ਦੀ ਹੋਗੀ ਜ਼ਰੂਰ ਆਹੋ।
ਅੱਜ ਮੇਰੀ ਆਪਣੀ ਬੱਸ ਹੋਈ ਪਈ ਆ ਪਤਾ ਨਹੀਂ ਮੈਨੂੰ ਬਹੁਤ ਨੀਂਦ ਆਉਣ ਡਈ ਅੱਜ ਮੇਰੇ ਅੱਖਾਂ ਅੱਖਾਂ ਹੀ ਬੰਦ ਹੋਈ ਜਾਂਦੀਆਂ ਆ ਹੋ ਸਕਦਾ ਹੋ ਸਕਦਾ।
ਚਲੋ ਤੁਸੀਂ ਕਰੋ ਅੱਜ ਬਲੌਗ ਦਾ ਐਂਡ ਹਾਂ
ਮੈਂ ਕਰਾਂ ਬਲੌਗ the and ਚਲੋ ਜੀ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨਵੇਂ ਬਲੌਗ 'ਚ ਤੇ ਓਕੇ ਜੀ ਗੁੱਡ ਬਾਏ।
ਸਬਸਕ੍ਰਾਈਬ ਕਰਿਓ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.